ਜਾਣੇ ਚਾਹੀਦੇ ਆ ਜੀ।
ਜਿਹੜੇ ਪਿੰਡਾਂ ਵਿੱਚ ਆ ਕੇ ਜਨਾਨੀਆਂ ਲੈ ਕੇ ਆ ਗਏ, ਇਹਨਾਂ ਨੇ ਸਾਡਾ ਗੰਦ ਪਾਤਾ।
ਚੋਰੀਆਂ ਕਰਦੇ ਆ, ਨਸ਼ੇ ਕਰਦੇ ਆ ਆਮ।
ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਇਸ ਸਮੇਂ ਪਹੁੰਚੇ ਹੋਏ ਹਾਂ ਪਿੰਡ ਮੁੱਦੋ ਸੰਗਤੀਆਂ ਕੇ, ਜੋ ਕਿ ਜ਼ਿਲ੍ਹਾ ਮੋਹਾਲੀ ਦਾ ਨੇੜੇ ਕੁਰਾਲੀ ਦਾ ਇੱਕ ਅ, ਵਿਸ਼ੇਸ਼ ਪਿੰਡ ਅਸੀਂ ਕਹਿ ਸਕਦੇ ਹਾਂ, ਕਿਉਂਕਿ ਇਹ ਉਹ ਪਿੰਡ ਹੈ ਜਿੱਥੇ ਉੱਨੀ ਸੌ ਚੁਰਾਸੀ ਦੇ ਵਿੱਚ ਮਹਾਰਾਜ ਦੇ ਤਾਬਿਆਂ ਦੇ ਵਿੱਚ ਬੈਠੇ ਇਸੇ ਪਿੰਡ ਦੇ ਜੰਮਪਲ ਭਾਈ ਅਮਰੀਕ ਸਿੰਘ, ਜੋ ਕਿ ਹਜੂਰੀ ਰਾਗੀ ਸੀਗੇ, ਅ, ਕੀਰਤਨੀਏ ਸੀਗੇ ਉੱਥੇ, ਉਹਨਾਂ ਉਨ- ਉਹ- ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀਗੀ। ਤੇ ਕੁਝ ਦਿਨ ਪਹਿਲਾਂ ਹੀ ਜੋ ਅ, ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਐਮਪੀ ਨੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਪਿਤਾ ਜੀ ਵੀ ਇੱਥੇ ਅ, ਸਾਲਾਨਾ ਜੋ ਉੱਨੀ ਸੌ ਚੁਰਾਸੀ ਦਾ ਜੋ ਸਮਾਗਮ ਮਨਾਇਆ ਜਾਂਦਾ ਹੈਗਾ, ਸ਼ਹੀਦਾਂ ਨੂੰ ਜੋ ਸਮਰਪਿਤ ਹੁੰਦਾ, ਭਾਈ ਅਮਰੀਕ ਸਿੰਘ ਨੂੰ ਸਮਰਪਿਤ ਹੁੰਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸਮਰਪਿਤ ਹੁੰਦਾ, ਉਹ ਉਹ ਅ, ਜੋ ਸ਼ਹੀਦੀ ਸਮਾਗਮ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਸੀਗੀ। ਤੇ ਇਸ ਤਰ੍ਹਾਂ ਕਿਹਾ ਜਾ ਸਕਦਾ ਕਿ ਵੀ ਇਹ ਜੋ ਪਿੰਡ ਹੈ, ਇਹ ਥੋੜੀਆਂ ਜੋ ਅ, ਚਾਹੇ ਧਾਰਮਿਕ ਸਿਸਟਮ ਦੀ ਗੱਲ ਕਰ ਲਈਏ ਜਾਂ ਰਾਜਨੀਤਿਕ ਦੀ, ਸਮਾਜਿਕ ਦੀ, ਤਾਂ ਥੋੜੀ ਤੱਤੀ ਹਵਾ ਦਾ ਅ, ਮਾਹੌਲ ਰੱਖਦਾ ਹੈ। ਤੇ ਹੁਣ ਇਸੇ ਪਿੰਡ ਦੇ ਵਿੱਚੋਂ ਜੋ ਇੱਕ ਆਵਾਜ਼ ਆਈ ਹੈ, ਜੋ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਇਹ ਹੋ ਰਿਹਾ ਕਿ ਵੀ ਜੋ ਪ੍ਰਵਾਸੀ ਮਜ਼ਦੂਰ ਨੇ ਜਾਂ ਪ੍ਰਵਾਸੀ ਪਰਿਵਾਰ ਨੇ, ਉਹਨਾਂ ਦੇ ਦਾਖਲੇ ਬੰਦ ਹੋ ਰਹੇ ਨੇ। ਤੇ ਇਹਨਾਂ ਨੇ ਪਿੰਡ ਮੁੰਦੋ ਸੰਗਤੀਆਂ ਵੱਲੋਂ, ਪਿੰਡ ਮੁੰਦੋ ਸੰਗਤੀਆਂ ਦੇ ਲੋਕਾਂ ਨੇ ਇਹ ਇੱਕ ਮਤਾ ਪਾਸ ਕੀਤਾ ਹੈ ਕਿ ਵੀ ਅਸੀਂ ਇੱਥੋਂ ਜੋ ਪ੍ਰਵਾਸੀ ਮਜ਼ਦੂਰ ਨੇ, ਪ੍ਰਵਾਸੀ ਪਰਿਵਾਰ ਨੇ, ਉਹਨਾਂ ਨੂੰ ਇੱਥੇ ਰਹਿਣ ਨਹੀਂ ਦਿੱਤਾ ਜਾਏਗਾ, ਉਹਨਾਂ ਨੂੰ ਇੱਥੋਂ ਅ, ਬਾਹਰ ਕਰ ਦਿੱਤਾ ਜਾਏਗਾ। ਤੇ ਉਹ ਕੀ ਅ, ਮਸਲਾ ਹੈ, ਕੀ ਕਾਰਨ ਬਣੇ ਕਿ ਵੀ ਜੋ ਪ੍ਰਵਾਸੀ ਮਜ਼ਦੂਰ ਨੇ, ਜੋ ਕਿ ਪੰਜਾਬ ਦੇ ਲਈ ਕੋਈ ਇੱਕ ਸਮਾਂ ਸੀਗਾ ਜਦੋਂ ਅ, ਫਸਲਾਂ ਦੀ ਬਿਜਾਈ ਦੇ ਲਈ ਇਹਨਾਂ ਦੀ ਅ, ਬਹੁਤ ਡਿਮਾਂਡ ਹੁੰਦੀ ਸੀਗੀ ਤੇ ਇਹਨਾਂ ਨੂੰ ਅ, ਲੱਭਿਆ ਜਾਂਦਾ ਸੀਗਾ, ਮੂੰਹ ਮੰਗੀਆਂ ਰਕਮਾਂ ਦਿੱਤੀਆਂ ਜਾਂਦੀਆਂ ਸੀਗੀਆਂ, ਤੇ ਹੁਣ ਕੀ ਕਾਰਨ ਬਣੇ ਨੇ? ਤੇ ਆਪ ਜੀ ਦੇਖ ਸਕਦੇ ਹੋ ਕਿ ਵੀ ਇਹ ਜੋ ਪਿੰਡ ਦਾ ਸਾਰਾ ਪੂਰਾ ਮਾਹੌਲ ਹੈ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗ, ਨੌਜਵਾਨ ਸਾਰੇ ਹੀ, ਇਹ ਜੋ ਪਿੰਡ ਦੀ ਜੋ ਪੁਰਾਣੀ ਇਮਾਰਤ ਹੈ, ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਹੁੰਦਾ ਸੀਗਾ, ਇਹ ਉੱਥੇ ਸਾਰੇ ਜੁਟੇ ਹੋਏ ਨੇ, ਪੂਰਾ ਪਿੰਡ ਇੱਥੇ ਜੁਟਿਆ ਹੋਇਆ ਦੇਖ ਸਕਦੇ ਹੋ ਤੁਸੀਂ। ਤੇ ਜੋ ਮੀਡੀਆ ਉਹ ਵੀ ਇੱਥੇ ਆਇਆ ਹੋਇਆ ਹੈਗਾ। ਤੇ ਗੱਲ ਕਰਦੇ ਆ ਬੱਚਿਆਂ ਦੇ ਨਾਲ ਹੀ, ਚਲੋ ਪਹਿਲਾਂ ਬੱਚਿਆਂ ਨੂੰ ਹੀ ਪੁੱਛ ਲੈਂਦੇ ਆ। ਹਾਂਜੀ, ਅਹ ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਪ੍ਰਭਜੋਤ ਜੀ।
ਹਾਂਜੀ।
ਪ੍ਰਭਜੋਤ ਜੀ, ਜੋ ਆਪਣੇ ਤੁਹਾਡੇ ਪਿੰਡ ਦੇ ਜੋ ਵੱਡੇ ਅਹ, ਬਜ਼ੁਰਗ ਨੇ, ਬ- ਅਹ, ਤੁਹਾਡੇ ਫਾਦਰ ਸਾਹਿਬ ਹੋ ਗਏ ਜਾਂ ਹੋਰ ਹੋ ਗਏ ਨੌਜਵਾਨ ਨੇ, ਉਹਨਾਂ ਨੇ ਫੈਸਲਾ ਲਿਆ ਕਿ ਵੀ ਜਿਹੜੇ ਉਰੇ ਆਪਾਂ ਪ੍ਰਵਾਸੀ ਮਜ਼ਦੂਰਾਂ ਨੂੰ ਭਈਏ ਕਹਿ ਦਿੰਦੇ ਵੀ ਉਹਨਾਂ ਨੂੰ ਇੱਥੋਂ ਕੱਢਿਆ ਜਾਵੇ, ਤੇ ਇਹ ਕਿਉਂ ਕਾਰਨ ਬਣੇ ਆ, ਕੀ ਲੱਗਦਾ ਤੁਹਾਨੂੰ ਕੀ ਹੈ?
ਹਾਂਜੀ। ਕੀ ਹੈ ਜੀ, ਪਹਿਲਾਂ ਤੋਂ ਹੀ ਨਸ਼ੇ ਕਰਦੇ ਨੇ ਜੀ। ਨਸ਼ੇ ਕਰਕੇ ਉਹੀ ਗਲੀਆਂ ਵਿੱਚ ਗੰਦ ਪਾਉਂਦੇ ਨੇ ਜੀ। ਇਸ ਤਰ੍ਹਾਂ ਹੁਣ ਗੁਟਕਾ ਕਹਿ ਲਓ, ਗੁਟਕਾ ਹੀ ਉਹੀ ਗੰਦ ਉਹੀ ਸਿੱਟਦਾ ਹੈ ਜੀ ਇਹਨਾਂ ਨੇ।
ਜਿਹੜਾ ਖਾਂਦੇ ਆ।
ਹਾਂ ਜੀ, ਲਾ ਲਾ ਉਹੀ ਗ- ਉੱਥੇ ਪਿਸ਼ਾਬ ਜਾਣਾ ਜੀ। ਫਿਰ ਉਹੀ ਨ- ਬੱਚਿਆਂ ਨੂੰ ਵੀ ਲਾਉਂਦੇ ਫਿਰ ਆਦਤਾਂ, ਫਿਰ ਸਾਡੇ ਅੰਗ ਪਾੜੇ ਆ ਜੀ, ਅੰਗਾਂ ਦੇ ਫਿਰ ਅੰਗ ਕਾਹਤੇ ਪਾੜੇ ਆ ਜੀ?
ਅੱਛਾ, ਇਹ ਹੁਣ ਕੋਈ ਘਟਨਾ ਹੋਈ ਸੀਗੀ ਇਦਾਂ ਦੀ?
ਹਾਂਜੀ।
ਅੱਛਾ, ਤੇ ਅੱਛਾ, ਤੇ ਚੋਰੀਆਂ ਵੀ ਕਰਦੇ ਕੀ?
ਅੰਗ ਪਾੜੇ ਤੇ ਸਾਡੇ ਹੋਰ। ਹਾਂਜੀ, ਚੋਰੀ ਵੀ ਕਰਦੇ। ਇੱਕ ਸਾਡੀ ਮਸਜਿਦ ਬਣੀ ਵੀ ਇੱਧਰ ਪੀਰਾਂ ਦੀ ਜੀ।
ਅੱਛਾ ਜੀ।
ਪੀਰਾਂ ਦੇ, ਹਾਂ, ਉੱਥੇ ਚੋਰੀ ਕਰੀ ਤੀ ਜੀ।
ਉਹ ਕੀ ਕੀ ਕਹਿਣਾ ਚਾਹੁੰਦੇ ਤੁਸੀਂ? ਕੀ ਨਾਮ?
ਅਸੀਂ ਐ ਕਹਿਣਾ ਚਾਹੁੰਦੇ ਨਾ ਪਿੰਡ ਦੇ ਬਾਹਰ ਕੱਢ ਦਿੱਤਾ ਜੀ।
ਪਿੰਡ ਦੇ ਬਾਹਰ ਕੱਢੇ ਵੀ ਇਹ ਮਾਹੌਲ ਖਰਾਬ ਕਰਦੇ ਆ?
ਹਾਂਜੀ। ਹਾਂਜੀ, ਤੇ ਆ ਲੋਕਾਂ ਦੀ ਫਸਲਾਂ ਖਰਾਬ ਕਰਦੇ ਆ, ਐਦਾਂ ਮੁੰਡਿਆਂ ਨੂੰ ਕੁੱਟੀ ਜਾਂਦੇ ਜਾਂਦੇ ਜਾਂਦਿਆਂ ਨੂੰ ਜੀ।
ਅੱਛਾ, ਪੰਗੇ ਲੈਂਦੇ ਆਉਂਦੇ ਜਾਂਦੇ।
ਅੱਜ ਕੱਲ੍ਹ ਤਾਂ ਜੀ ਭਈਆ ਵੀ ਚਾਮਲੇ ਵੀ ਖਾਸਾ ਜੀ, ਸਾਰੇ ਚਾਮਲੇ ਵੀ ਅੱਜ ਕੱਲ।
ਚਮਲੇ ਵੀ।
ਹਾਂ ਜੀ।
ਕੀ ਕਹਿਣਾ ਚਾਹੁੰਦੇ ਆ?
ਇਹਨਾਂ ਨੂੰ ਘਰ ਪਿੰਡ ਤੋਂ ਬਾਹਰ ਕੱਢਣਾ ਚਾਹੀਦਾ ਹੈ, ਪ੍ਰਵਾਸੀ ਲੋਕਾਂ ਨੂੰ, ਪਰਿਵਾਰਾਂ ਨੂੰ।
ਕਿਉਂ ਕੱਢਣਾ ਚਾਹੀਦਾ?
ਕਿਉਂਕਿ ਇਹ ਰਾਤ ਨੂੰ ਸ਼ਰਾਬਾਂ ਪੀ ਕੇ ਗਲੀਆਂ 'ਚ ਗੰਦ ਬੋੜਾ ਮਾਰਦੇ ਆ, ਗੁਟਕਾ ਗੁਟਕਾ ਥੁੱਕਦੇ ਆ, ਗੰਦ ਫੈਲਾਉਂਦੇ ਫਿਰੀ ਜਾਂਦੇ ਆ ਜੀ।
ਬੋੜਾ ਮਾਰਦੇ ਆ।
ਇਹ ਨਸ਼ੇ ਕਰਦੇ ਆ, ਗੰਦੀਆਂ ਗੰਦੀਆਂ ਬਿਹਾਵ ਕਰਦੇ ਆ ਤੇ ਗਾਲਾਂ ਕੱਢਦੇ ਆ ਇਹ ਜੀ। ਇਸ ਕਰਕੇ ਇਹਨਾਂ ਨੂੰ ਪਿੰਡ ਤੋਂ ਬਾਹਰ ਕੱਢਣਾ।
ਬਿਲਕੁਲ, ਜੋ ਕਹਿੰਦੇ ਵੀ ਬੱਚੇ ਜੋ ਇਹ ਸੱਚ ਦੀ ਮੂਰਤ ਹੁੰਦੇ ਨੇ, ਦੇਖ ਸਕਦੇ ਹੋ ਬੱਚੇ ਅ, ਬਿਲਕੁਲ ਆਪਣੀ ਗੱਲ ਇਹਨਾਂ ਨੇ ਕਹੀ ਹੈ ਕਿ ਵੀ ਇਹ ਅ, ਜੋ ਲੜਾਈ ਝਗੜੇ ਕਰਦੇ ਆ, ਅ, ਗੁਟਕੇ ਖਾ ਕੇ ਥੁੱਕਦੇ ਆ ਥਾਂ ਥਾਂ ਤੇ, ਬੇਅਦਬੀਆਂ ਕਰਦੇ ਆ ਤੇ ਕਈ ਪ੍ਰਕਾਰ ਦੀਆਂ ਘਟਨਾਵਾਂ ਹੈਗੀਆਂ ਇਹ ਜੋ ਉਹਨਾਂ ਨੇ ਇੱਥੇ ਸਾਡੇ ਨਾਲ ਕੀਤੀਆਂ ਨੇ ਸਾਂਝੀਆਂ। ਤੇ ਗੱਲ ਕਰਦੇ ਆ ਹੋਰ ਸਾਥੀਆਂ ਦੇ ਨਾਲ। ਅ, ਕੀ ਕਹਿਣਾ ਚਾਹੁੰਦੇ ਹੋ ਬਜ਼ੁਰਗੋ, ਜੋ ਹੁਣ ਫੈਸਲਾ ਲਿਆ ਪਿੰਡ ਵੱਲੋਂ ਪ੍ਰਵਾਸੀ ਮਜ਼ਦੂਰ ਕੱਢਣੇ ਆ, ਆਪਣੀ ਬੜੀ ਸਾਂਝ ਬਣੀ ਹੋਈ ਇਹਨਾਂ ਨਾਲ ਪਹਿਲਾਂ ਤੋਂ, ਕੀ ਮਸਲਾ ਬਣ ਗਿਆ?
ਸਾਡੇ ਮਜ਼ਦੂਰਾਂ ਨਾਲ ਕੋਈ ਪ੍ਰਵਾਸੀ ਨਾਲ ਕੋਈ ਜਿੱਦ ਕੋਈ ਨਹੀਂ ਅਸੀਂ ਤਾਂ ਇਹ ਮੋਟਰਾਂ ਪਰ ਆਪ ਰੱਖੇ ਵੇ ਚਾਲੀ ਚਾਲੀ ਸਾਲ ਦੇ ਜੀ।
ਜੀ। ਠੀਕ ਹੈ ਜੀ।
ਪਤਾ ਜਿਹੜੇ ਪਿੰਡਾਂ ਵਿੱਚ ਆ ਕੇ ਜਨਾਨੀਆਂ ਲੈ ਕੇ ਆ ਗਏ, ਇਹਨਾਂ ਨੇ ਸਾਡੇ ਗੰਦ ਪਾਤਾ ਉਰੇ।
ਜਿਹੜੇ ਹੁਣ ਕੋਈ ਨਵੇਂ ਆਏ ਆ?
ਨਵੇਂ ਇਹਨਾਂ ਨੇ ਸਾਡੇ ਉਰੇ ਦੇਖ ਪੀਰਖਾਨੇ 'ਤੇ ਚੋਰੀ ਕਰੀ, ਗੁਰਦੁਆਰਿਆਂ ਵਿੱਚ ਆਲੇ ਦੁਆਲੇ ਆ ਕੇ ਰਾਤ ਦਿਨ ਰਾਤ ਘੁੰਮਦੇ ਜੀ, ਇਹ ਬੇਅਦਬੀਆਂ ਕਰਦੇ ਫਿਰਦੇ।
ਅ, ਮਤਲਬ
ਨਸ਼ਾ ਖਾ ਕੇ ਥੁੱਕ ਉਰੇ ਪਾਨ ਖਾ ਕੇ ਥੁੱਕਦੇ ਫਿਰਦੇ ਜੀ।
ਅ, ਗੁਰਦੁਆਰੇ ਦੀਆਂ ਇਮਾਰਤਾਂ
ਆਲੇ ਦੁਆਲੇ ਇਮਾਰਤਾਂ ਦੇ ਪਿੰਡ ਮਾ ਵੀ ਜੀ। ਇਹ ਇੱਕ ਕੱਪੜੇ ਪਾ ਕੇ ਨੰਗਿਆਂ ਮਾਂਗੇ ਉਰੇ ਨਾ- ਘੁੰਮ ਰਹੇ ਜੀ।
ਅੱਛਾ ਜੀ।
ਇਹ ਲੋਕ ਨਿਆਣੇ ਪਰ ਅਸਰ ਪੈ ਰਿਹਾ ਜੀ ਸਾਡੇ।
ਗਲਤ ਅਸਰ ਪਿਆ।
ਹਾਂਜੀ, ਅਸੀਂ ਇਹਨਾਂ ਨੂੰ ਕੱਢਣ ਦੀ ਕੋਈ ਜਿੱਦ ਨਹੀਂ ਤੇ ਅਸੀਂ ਇਹਨਾਂ ਨੂੰ ਉਰੇ ਪਿੰਡ ਮਾ ਨਹੀਂ ਰਹਿਣ ਦੇਣਾ, ਮੋਟਰਾਂ 'ਤੇ ਬੇਸ਼ੱਕ ਤੇ ਅਸੀਂ ਰੱਖਣੇ ਆਪ ਰੱਖੇ ਵੀ ਹਾਂਜੀ, ਪਿੰਡ ਮਾ ਪਿੰਡ ਪਿੰਡ ਦੇ ਅੰਦਰ ਅਸੀਂ ਕੋਈ ਕਿਰਾਏ 'ਤੇ ਇਹਨਾਂ ਨੂੰ ਮਕਾਨ ਨਹੀਂ ਦੇਣਾ ਜੀ।
ਬਾਹਰ ਰਹਿਣ।
ਕੋਈ ਇਹਨਾਂ ਨਾਲ ਸਾਡੀ ਜਿੱਦ ਨਹੀਂ, ਕੋਈ ਕੁਝ ਨਹੀਂ ਹੈ ਜੀ। ਬਸ ਸਿਰਫ ਇਹ ਦੇਖੋ ਕਿਆ ਪਤਾ ਜੀ ਇਹ ਨਸ਼ਾ ਵੇਚਦੇ ਕਿਆ ਕਰਦੇ, ਅੱਧੀ ਰਾਤ ਤੱਕ ਘੁੰਮੀ ਜਾਣਾ ਜੀ ਇਹਨਾਂ ਨੇ। ਸਾਡਾ ਤਾਂ ਆਹੀ ਹੈ ਜੀ ਵੀ ਪਿੰਡ ਮਾ ਅਸੀਂ ਰਹਿਣ ਨਹੀਂ ਦੇਣਾ, ਬਾਹਰ ਸਾਡੇ ਮੋਟਰਾਂ 'ਤੇ ਅਸੀਂ ਰੱਖੇ ਵੇ ਮਜ਼ਦੂਰ।
ਬਿਲਕੁਲ, ਜੋ ਸਹੀ ਆਵਾਜ਼ ਹੈ, ਦੇਖ ਸਕਦੇ ਹੋ ਹੁਣ ਤੁਸੀਂ ਕਿ ਵੀ ਅ, ਜੋ ਗੱਲਾਂ ਅੱਗੇ ਆ ਰਹੀਆਂ ਨੇ ਕਿ ਵੀ ਅਸੀਂ ਪਿੰਡ ਦੇ ਮੋਟਰਾਂ ਦੇ ਪਿੰਡ ਤੋਂ ਬਾਹਰ ਖੇਤਾਂ ਦੇ ਵਿੱਚ ਮੋਟਰਾਂ ਦੇ ਉੱਪਰ ਰਹਿ ਸਕਦੇ ਹਾਂ, ਅ, ਪਰ ਜਾਣੀ ਕਿ ਵੀ ਇਹਨਾਂ ਨੂੰ ਅ, ਘਰਾਂ ਦੇ ਵਿੱਚ ਕੋਈ ਜਗ੍ਹਾ ਨਹੀਂ ਦਿੱਤੀ ਜਾਏਗੀ। ਤੇ ਗੱਲ ਕਰਦੇ ਹਾਂ ਕਿ ਇਸ ਸਮੇਂ ਜੋ ਇੱਥੇ ਜਿੱਥੇ ਪਿੰਡ ਦੇ ਅ, ਪਹੁੰਚੇ ਹੋਏ ਆ, ਤੇ ਕੀ ਕਹਿਣਾ ਚਾਹੋਗੇ ਭਾਜੀ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਤਾਂ ਕੁਛ ਨਹੀਂ ਜੀ, ਸਾਨੂੰ ਕਿਹੜਾ ਇਹਨਾਂ ਨਾਲ ਕੋਈ ਜਿੱਦ ਹੈ ਜੀ ਭਈਆਂ ਨਾਲ। ਇਹਨਾਂ ਨੇ ਜੀ ਅਸਲ ਪਿੰਡ ਦਾ ਮਾਹੌਲ ਹੀ ਖਰਾਬ ਕਰਤਾ ਜੀ।
ਅੱਛਾ ਜੀ।
ਪਹਿਲਾਂ ਭਈਏ ਸਾਡੇ ਤਾਂ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਮੋਟਰਾਂ 'ਤੇ ਭਈਏ ਰਹਿੰਦੇ, ਸਾਨੂੰ ਕੋਈ ਫਰਕ ਨਹੀਂ ਤਾ ਜੀ। ਜਿੱਦਣ ਦੇ ਇਹ ਪਿੰਡ ਵਿੱਚ ਆਏ ਹੈ ਜੀ, ਉਦੋਂ ਦਾ ਇਹਨਾਂ ਨੇ ਗੰਦੇ ਪਾਇਆ ਪਿਆ ਜੀ। ਇਹਨਾਂ ਦੇ ਨਿਆਣੇ ਅਸੀਂ ਜੀ ਹਰਕਤਾਂ ਕਰਦੇ, ਸਾਡੇ ਪਿੰਡ ਦੇ ਨਿਆਣੇ ਉਹਨਾਂ ਦੇ ਨਾਲ ਹੀ ਲੱਗ ਕੇ ਆਪਣੀ ਹਰਕਤਾਂ ਕਰਨ ਲੱਗ ਗਏ ਜੀ। ਬਾਕੀ ਚੋਰੀਆਂ ਦਾ ਮਸਲਾ ਜ਼ਿਆਦਾ ਵਧਿਆ ਜੀ। ਇਹ ਚੋਰੀਆਂ ਸਾਡੇ ਦੋ ਤਿੰਨ ਮਹੀਨੇ ਤੇ ਲਗਾਤਾਰ ਚੋਰੀਆਂ ਹੋ ਰਹੀਆਂ ਤੇ ਜੀ। ਸਾਨੂੰ ਐਂ ਤਾਂ ਵੀ ਬਾਹਰ ਦਾ ਬੰਦਾ ਕਰਦਾ, ਹੌਲੀ ਹੌਲੀ ਜਦ ਹੁਣ ਇਹ ਸ਼ਰੇਆਮ ਫੜ ਲਏ ਜੀ, ਅਸੀਂ ਸ਼ਰੇਆਮ ਫੜੇ ਜੀ ਦਿਨ ਵਿੱਚ।
ਅਹ ਦੋ ਥਾਂ ਤੇ ਫੜੇ ਜੀ, ਦੋਹੇ ਆਪਣੇ ਧਾਰਮਿਕ ਜਗ੍ਹਾ ਤੇ ਚੋਰੀਆਂ ਕਰਦੇ ਫੜੇ ਗਏ ਜੀ ਇਹ।
ਧਾਰਮਿਕ ਸਥਾਨਾਂ ਤੋਂ ਚੋਰੀਆਂ ਕਰਦੇ ਫੜੇ ਗਏ, ਇਸੇ ਕਰਕੇ ਅ, ਮਤਲਬ ਇਹਨਾਂ ਦਾ ਜੋ ਅ, ਬੰਦਿਸ਼ਾਂ ਲਾਈਆਂ ਜਾ ਰਹੀਆਂ ਨੇ। ਗੱਲ ਕਰਦੇ ਹਾਂ ਸਰਦਾਰ ਜਗਮੋਹਨ ਸਿੰਘ ਜੀ ਨਾਲ। ਜਗਮੋਹਨ ਸਿੰਘ ਜੀ, ਇਹ ਫੈਸਲਾ ਲੈਣ ਦਾ ਕੀ ਕਾਰਨ ਬਣ ਗਿਆ? ਅ, ਐਡੀ ਕੀ ਗੱਲ ਆ ਗਈ ਕਿ ਵੀ ਆਖਰ ਨੂੰ ਇਹ ਫੈਸਲਾ ਲੈਣਾ ਪਿਆ ਕਿ ਜਿਨ੍ਹਾਂ ਪ੍ਰਵਾਸੀ ਮਜ਼ਦੂਰਾਂ ਦੀ ਸਾਨੂੰ ਅ, ਜ਼ਰੂਰਤ ਪੈਂਦੀ ਸੀਗੀ ਫਸਲਾਂ ਦੇ ਅ, ਸਾਂਭ ਸੰਭਾਲ ਦੇ ਲਈ, ਡੰਗਰਾਂ ਦੇ ਲਈ, ਅ, ਬੜੀਆਂ ਆਫਰਾਂ ਵੀ ਰੱਖਦੇ ਸੀਗੇ ਹਨੇ, ਜੋ ਝੋਨਾ ਲਾਉਣਾ ਹੁੰਦਾ ਸੀਗਾ, ਤੇ ਹੁਣ ਉਸੇ ਸੀਜ਼ਨ ਦੇ ਦੌਰਾਨ ਕੀ ਹੈ ਇਹ?
ਇਹ ਵੀਰ ਜੀ ਇਦਾਂ ਜੀ, ਇਹ ਕਾਫੀ ਸਮੇਂ ਤੋਂ ਪਹਿਲਾਂ ਜੀ ਇਹ ਮੋਟਰਾਂ ਤੇ, ਜਿਵੇਂ ਅਸੀਂ ਦੱਸ ਰਹੇ ਵੀ ਮੋਟਰਾਂ ਤੇ ਰਹਿੰਦੇ ਸੀਗੇ, ਉਦੋਂ ਕੋਈ ਦਿੱਕਤ ਨਹੀਂ ਸੀ, ਇਹ ਜ਼ਿਮੀਂਦਾਰਾਂ ਨਾਲ ਕੰਮ ਵੀ ਕਰਾਉਂਦੇ ਸੀ। ਹੁਣ ਕਾਫੀ ਸਮੇਂ ਤੋਂ ਇਹ ਸਾਡੇ ਮਤਲਬ ਪਿੰਡ ਦੇ ਅੰਦਰ ਤੱਕ ਵੜਿਆ ਏ। ਜਿਵੇਂ ਜਿਹੜੇ ਪਿੰਡ ਕੋਈ ਛੱਡ ਕੇ ਲੋਕ ਇੱਥੋਂ ਘਰ ਛੱਡ ਕੇ ਕੁਰਾਲੀ ਕੋਈ ਸ਼ਹਿਰਾਂ ਦੇ ਵਿੱਚ ਚਲੇ ਗਏ, ਉਹਨਾਂ ਦੇ ਜਿਹੜੇ ਘਰ ਖਾਲੀ ਪਏ ਆ, ਉੱਥੋਂ ਇਹ ਇਹਨਾਂ ਨੇ ਕਿਰਾਏ ਤੇ ਆ ਕੇ ਉਹ ਪਿੰਡ ਅਹ ਮਤਲਬ ਮਕਾਨ ਲੈ ਲਏ, ਉੱਥੇ ਤੱਕ ਇਹ ਆ ਗਏ। ਜਿਹੜਾ ਮਤਾ ਪਾਉਣ ਦਾ ਇਹ ਸਾਡਾ ਫੈਸਲਾ ਲਿਆ ਗਿਆ, ਇਹਦੇ ਕਾਰਨ ਲਿਆ ਗਿਆ ਜੀ ਵੀ ਇੱਥੇ ਆ ਕੇ ਇਹ ਚੋਰੀਆਂ ਕਰਦੇ ਆ, ਨਸ਼ੇ ਕਰਦੇ ਆ, ਆਮ ਬੀੜੀਆਂ ਪੀਂਦੇ, ਆਮ ਗੁਟਕਾ ਖਾਂਦੇ, ਦੇਖੋ ਤੁਸੀਂ ਥੁੱਕਦੇ ਇੱਥੇ ਆਮ ਘੁੰਮਦੇ ਆਪਾਂ ਨੂੰ ਮਿਲਣਗੇ ਇਹ। ਤੇ ਸਾਡੇ ਜ਼ਿਆਦਾਤਰ ਧਾਰਮਿਕ ਸਥਾਨਾਂ ਤੇ ਚੋਰੀਆਂ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਹਦੇ ਵਿੱਚ ਕਈ ਵਾਰ ਅਸੀਂ ਕਾਨੂੰਨ ਦੀ ਵੀ ਮਦਦ ਲੈਣ ਦੀ ਕੋਸ਼ਿਸ਼ ਕਰੀ ਹੈ, ਪੁਲਿਸ ਨੂੰ ਵੀ ਅ, ਮਤਲਬ ਦੱਸਿਆ ਗਿਆ, ਪਰ ਇਹਦੇ ਪਰ ਕੋਈ ਕਾਰਵਾਈ ਨਹੀਂ ਹੋਈ। ਜਿਵੇਂ ਹੁਣ ਮੈਂ ਤੁਹਾਨੂੰ ਛੋਟੀ ਜਿਹੀ ਘਟਨਾ ਦੱਸਦਾ ਜੀ, ਪੰਦਰਾਂ ਦਿਨ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਨੇ ਆਪਣੀ ਔਰਤ ਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਿਆ, ਉਹ ਛੇ ਫੇਸ ਐਡਮਿਟ ਵੀ ਰਹੀ ਹੈ ਤੇ ਉਹ ਤੋਂ ਬਾਅਦ ਪੁਲਿਸ ਦੀ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ, ਉਹ ਭੱਜਿਆ ਹੋਇਆ ਹੈ।
ਇਹ ਘਟਨਾ ਦਿਨ ਚ ਹੋਈ ਜਾਂ ਰਾਤ ਨੂੰ ਜੀ?
ਇਹ ਜੀ ਦਿਨੇ ਹੋਈ ਹੈ ਜੀ।
ਮਤਲਬ ਘਰੇਲੂ ਝਗੜਾ ਆਪਸ ਚ ਸੀ?
ਹਾਂਜੀ, ਆਪਸ ਵਿੱਚ ਝਗੜਾ ਸੀਗਾ। ਸਾਡਾ ਇੱਕ ਬੰਦਾ ਪਿੰਡੋਂ ਅ, ਨੌਜਵਾਨ ਜਦੋਂ ਛਡਾਉਣ ਵਾਸਤੇ ਗਿਆ ਉਸ ਔਰਤ ਨੂੰ, ਤਾਂ ਉਹਨੇ ਉਹਦੇ ਤੇ ਵੀ ਹਮਲਾ ਕਰਿਆ ਜੀ।
ਜੀ। ਤੇ ਕਹਿਣ ਦਾ ਭਾਵ ਹੈ ਵੀ ਅ, ਪੰਜਾਬੀ ਅ, ਲੋਕਾਂ ਨੂੰ ਵੀ ਪੈ ਰਹੇ ਨੇ ਇਹ ਇੱਥੇ।
ਬਹੁਤ ਜ਼ਿਆਦਾ ਦਿੱਕਤ ਹੈ ਜੀ। ਆਮ ਨਾਰਮਲੀ ਤੁਸੀਂ ਦੇਖੋ ਵੀ ਇੱਥੇ ਘਟਨਾ ਵਾਪਰਦੀ। ਹੁਣੇ ਪਿਛਲੇ ਮੇਰੇ ਖਿਆਲ 'ਚ ਚਾਰ ਪੰਜ ਦਿਨ ਪਹਿਲਾਂ, ਮਤਾ ਪਾਉਣ ਤੋਂ ਤਿੰਨ ਚਾਰ ਦਿਨ ਪਹਿਲਾਂ ਇਹ ਚੋਰੀ ਕਰਦੇ ਇੱਥੇ ਕੋਈ ਮੁਸਲਮਾਨ ਵੀਰਾਂ ਦਾ ਧਾਰਮਿਕ ਸਥਾਨ ਹੈ, ਉੱਥੇ ਚੋਰੀ ਕਰਦੇ ਫੜੇ ਆ, ਜਿਹਦੀ ਸਾਡੇ ਕੋਲ ਬਕਾਇਦਾ ਵੀਡੀਓ ਹੈ।
ਇਹ ਜਗਮੋਹਨ ਜੀ, ਚਲੋ ਤੁਸੀਂ ਤਾਂ ਇੱਕ ਅ, ਸਮਾਜ ਸੇਵੀ ਵੀ ਹੈ, ਅ, ਸਮਾਜ ਦੇ ਵਿੱਚ ਸਮਾਜ ਸੁਧਾਰਕ ਵੀ ਹੈਗੇ ਹੈ, ਸਮਾਜ ਦੇ ਵਿੱਚ ਵਿਚਰਦੇ ਹੈ। ਅ, ਮੈਂ ਕਹਾਂਗਾ ਕਿ ਵੀ ਕਿਤੇ ਕਿਤੇ ਨਾ ਕਿਤੇ ਲੱਗਦਾ ਵੀ ਕਿਤੇ ਕੋਈ ਗੱਲ ਹੋ ਜਾਂਦੀ ਹੈ ਵੀ ਕਿਤੇ ਵਿਤਕਰੇ ਵਾਲੀ ਗੱਲ ਵੀ ਹੋ ਜਾਂਦੀ ਹੈ, ਹੈਨਾ? ਪਰ ਮੈਂ ਬੱਚਿਆਂ ਦੇ ਨਾਲ ਗੱਲ ਕੀਤੀ, ਤੁਹਾਡੇ ਪਿੰਡ ਵਾਲੇ ਨਾਲ, ਉਹ ਵੀ ਅ, ਬੱਚੇ ਸੱਚਾ ਮਨ ਹੁੰਨੇ ਕੋਰਾ ਕਾਗਜ਼, ਉਹਨਾਂ ਨੇ ਵੀ ਇਹੀ ਕਿਹਾ ਕਿ ਵੀ ਰਾਤ ਨੂੰ ਇਹ ਗੰਦ ਪਾਉਂਦੇ, ਗੁਟਕੇ ਸੁੱਟਦੇ ਆ, ਅ, ਧਾਰਮਿਕ ਸਥਾਨਾਂ 'ਤੇ ਚੋਰੀਆਂ ਕਰਦੇ ਹੈਗੇ। ਕੀ ਇਹ ਪ੍ਰਸ਼ਾਸਨ ਨੂੰ ਨਹੀਂ ਤੁਸੀਂ ਫਿਰ ਦੱਸਿਆ ਹੈਗਾ?
ਕਈ ਵਾਰ ਪ੍ਰਸ਼ਾਸਨ ਨੂੰ ਗੱਲ ਹੋ ਗਈ। ਦੇਖੋ, ਪ੍ਰਸ਼ਾਸਨ ਤੋਂ ਅਸੀਂ ਪਹਿਲਾਂ ਹੀ ਬਹੁਤ ਤੰਗ ਹੈ ਜੀ। ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਹੜੇ ਇੱਥੇ ਲੜਾਈ ਝਗੜਿਆਂ ਦੇ ਤਿੰਨ ਤਿੰਨ ਚਾਰ ਚਾਰ ਸਾਲਾਂ ਤੋਂ ਕੇਸ ਜਿਹੜੇ ਅ, ਬਲਾਕ ਮਾਜਰੀ ਥਾਣੇ ਦੇ ਵਿੱਚ ਸਾਡੇ ਪੈਂਡਿੰਗ ਪਏ ਆ, ਜਿਨ੍ਹਾਂ ਦੇ ਕਿ ਹੁਣ ਤੱਕ ਚਲਾਨ ਨਹੀਂ ਚਲਾਨ ਨਹੀਂ ਜੀ ਪੇਸ਼ ਹੋ- ਹੋ ਸਕੇ। ਅ, ਜਿਹੜੇ ਵੀ ਕੋਈ ਥਾਣੇ ਦੇ ਵਿੱਚ ਸਾਡੇ ਮਸਲੇ ਜਾਂਦੇ ਆ, ਉਹ ਥਾਣੇ ਦੇ ਵਿੱਚ ਸਾਡਾ ਮਸਲਾ ਹੱਲ ਨਹੀਂ ਹੁੰਦਾ ਜੀ। ਅਸੀਂ ਤਾਂ ਜੀ ਆਪ ਚਾਰ ਭਰਾ ਬੈਠ ਕੇ ਹੱਲ ਕਰ ਲਈਏ ਤਾਂ ਕਰ ਲਈਏ, ਥਾਣੇ ਦੇ ਵਿੱਚੋਂ ਸਾਨੂੰ ਕੋਈ ਕਦੇ ਵੀ ਸਾਨੂੰ ਸਹਾਇਤਾ ਨਹੀਂ ਮਿਲੀ ਜੀ।
ਇਹ ਅ, ਬਹੁਤ ਵਿਚਾਰਨਯੋਗ ਵਿ- ਵਿਸ਼ਾ ਹੈਗਾ ਕਿ ਜਿਵੇਂ ਜੋ ਬਾਹਰੋਂ ਆ ਰਹੇ ਆ ਪ੍ਰਵਾਸੀ, ਚਾਹੇ ਮਜ਼ਦੂਰ ਆ ਜਾਂ ਹੋਰ ਲੋਕ ਨੇ, ਜਦੋਂ ਪੰਜਾਬੀ ਲੋਕਾਂ ਦੇ ਨਾਲ ਝਗੜਾ ਕਰ ਲੈਂਦੇ ਤਾਂ ਉਹਨਾਂ ਦੀ ਪੰਜਾਬੀਆਂ ਦੀ ਸੁਣਵਾਈ ਅ, ਕੀ ਸਮਝਦੇ ਵੀ ਘੱਟ ਨਹੀਂ ਹੁੰਦੀ, ਸਿੰਘ ਸਾਹਿਬ?
ਬਿਲਕੁਲ ਜੀ, ਮੈਂ ਤੁਹਾਨੂੰ ਇਹੀ ਵਾਰ-ਵਾਰ ਕਹਿ ਰਿਹਾ ਵੀ ਕਿ ਪੁਲ- ਜਿੰਨੀ ਮਰਜ਼ੀ ਇਹ ਲੜਨ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਆਉਂਦਾ। ਕਦੇ ਪੁਲਿਸ ਅਧਿਕਾਰੀਆਂ ਨੇ ਆ ਕੇ, ਮੈਨੂੰ ਤਾਂ ਲੱਗਦਾ ਨਹੀਂ ਕਦੇ ਇਹਦਾ ਕਿ ਪਛਾਣ ਪੱਤਰ ਦੇਖਿਆ ਹੋਊਗਾ, ਨਾ ਤਾਂ ਇਹਨਾਂ ਕੋਲ ਆਧਾਰ ਕਾਰਡ ਪਹਿਲੀ ਗੱਲ ਹੁੰਦਾ ਨਹੀਂ। ਕਿਤੇ ਮੈਂ ਦੱਸਿਆ ਵੀ ਬਾਈ ਨਾਲ ਗੱਲ ਹੋਈ, ਅਸੀਂ ਬੰਦਾ ਫੜਿਆ ਇੱਥੇ ਚੋਰੀ ਕਰਦਾ, ਉਹਨੂੰ ਕਿਹਾ ਵੀ ਆਧਾਰ ਕਾਰਡ, ਆਧਾਰ ਕਾਰਡ ਕਹਿੰਦਾ ਮੇਰੇ ਕੋਲ ਹੈ ਨਹੀਂ, ਫੋਨ ਫੋਨ ਕਹਿੰਦਾ ਮੇਰੇ ਕੋਲ ਹੈ ਨਹੀਂ। ਮਤਲਬ ਬਹੁਤ ਚਿਰ ਰੌਲਾ ਪਾਇਆ, ਅਸੀਂ ਫੜ ਕੇ ਰੱਖਿਆ ਤਾਂ ਉਸ ਨੇ ਬਹੁਤ ਚਿਰ ਬਾਅਦ ਆਪਣਾ ਕੋਈ ਮਾਲਕ ਬੁਲਾਇਆ, ਉਹਨੇ ਉਹਦਾ ਪਛਾਣ ਦੱਸੀ। ਮੁੱਖ ਦੀ ਗੱਲ ਵੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਹੈ, ਸਿਰਫ ਪ੍ਰਸ਼ਾਸਨ ਦੇ ਅਧਿਕਾਰੀ ਹੈ, ਉਹ ਜ਼ਿਆਦਾ ਸਰਮਾਏਦਾਰਾਂ ਦਾ ਕੰਮ ਕਰਦੇ ਜਾਂ ਉਹ ਕਿਸਾਨਾਂ ਨੂੰ ਜਾਂ ਉਹ ਪੰਜਾਬ ਦੇ ਬਾਸ਼ਿੰਦਿਆਂ ਨੂੰ ਸਿਰਫ ਕੁੱਟਣ ਦਾ ਕੰਮ ਕਰਦੇ। ਇਸ ਤੋਂ ਇਲਾਵਾ ਉਹਨਾਂ ਨੂੰ ਕੋਈ ਸਰੋਕਾਰ ਨਹੀਂ। ਅੱਜ ਤੱਕ ਮੇਰੇ ਹਿਸਾਬ ਨਾਲ ਉਹਨਾਂ ਨੇ ਇੱਕ ਵੀ ਪ੍ਰਵਾਸੀ ਨੂੰ, ਤੁਸੀਂ ਦੱਸਿਓ ਵੀ ਕਿਹੜੇ ਥਾਣੇ 'ਚ ਦੋ ਘੰਟੇ ਵਾਸਤੇ ਬੰਦ ਕਰਿਆ, ਤੁਹਾਨੂੰ ਦੱਸ ਦਿਓ। ਮੈਨੂੰ ਤਾਂ ਲੱਗਦਾ ਨਹੀਂ, ਕਿਉਂਕਿ ਜੇ ਕੋਈ ਚੋਰੀ ਚਕਾਰੀ ਕਰਦਾ ਫੜਿਆ, ਕੋਈ ਫੜਾ ਕੇ ਆਉਂਦਾ ਤਾਂ ਉਹ ਦਸ ਮਿੰਟ ਬਾਅਦ ਉਹਨੂੰ ਛੱਡਤਾ ਜਾਂਦਾ, ਕਿਉਂਕਿ ਉਹਨੂੰ ਲੱਗਦਾ ਵੀ ਇਹਦੇ ਕੋਲ ਕਿਹੜਾ ਕੋਈ ਲੈਣ ਦੇਣ ਨੂੰ ਕੁਝ ਹੈਗਾ। ਤਾਂ ਇਹੀ ਸਾਡਾ ਕਾਰਨ ਹੈ, ਸਾਡਾ ਇਹਨਾਂ ਨਾਲ ਕੋਈ ਲੜਾਈ ਨਹੀਂ। ਸਾਡੀ ਦੇਖੋ ਜੋ ਡੈਮੋਕ੍ਰੇਸੀ ਚੱਲ ਰਹੀ ਹੈ, ਇੱਥੇ ਵੋਟ ਵੋਟਾਂ ਦਾ ਰਾਜ ਹੈ, ਪਰ ਸਾਡਾ ਜੋ ਪੰਜਾਬੀ ਸੂਬਾ, ਇੱਥੇ ਪਹਿਲਾਂ ਹੀ ਤੇਰਾਂ ਐਮਪੀ ਹੈ ਇਹਨਾਂ ਦੀ ਪਹਿਲਾਂ ਹੀ ਕੋਈ, ਮੈਨੂੰ ਤੁਹਾਨੂੰ ਲੱਗਦਾ ਨਹੀਂ ਪਾਰਲੀਮੈਂਟ 'ਚ ਕੋਈ ਗੱਲ ਸੁਣੀ ਜਾਂਦੀ, ਕੋਈ ਗੱਲ ਨਹੀਂ ਇਹਦੀ ਸੁਣੀ ਜਾਂਦੀ। ਔਰ ਆਉਣ ਵਾਲੇ ਸਮੇਂ ਜਿਹੜੀ ਇਹਨਾਂ ਦਾ ਵੋਟ ਬੈਂਕ ਵੱਧਦਾ ਜਾ ਰਿਹਾ, ਜੋ ਨੀਤੀ ਤਹਿਤ ਵਧਾਇਆ ਜਾ ਰਿਹਾ, ਆਉਣ ਵਾਲੇ ਸਮੇਂ ਤੁਹਾਡੀ ਇੱਕ ਵੀ ਐਮਪੀ ਨਹੀਂ ਜਿੱਤ ਸਕਦਾ। ਤੇ ਤੁਸੀਂ ਹਲੇ ਪੰਜਾਬ ਦੇ ਹੱਕਾਂ ਦੀ, ਕਿਹੜੇ ਹੱਕਾਂ ਦੀ ਗੱਲ ਕਰਦੇ ਹੋ? ਜੇ ਸਾਡੀ ਕਿਸਾਨੀ ਹੈ, ਜੋ ਸਾਡੀ ਨੌਜਵਾਨੀ ਹੈ, ਤੁਹਾਨੂੰ ਲੱਗਦਾ ਵੀ ਇਹ ਬਚ ਸਕਦੀ ਹੈ? ਜੇ ਤਾਂ ਤੁਸੀਂ ਕਹੋ ਵੀ ਇੱਥੇ ਡੈਮੋਕ੍ਰੇਸੀ ਦਾ ਰਾਜ ਨਹੀਂ, ਫਿਰ ਜਿੰਨੀਆਂ ਮਰਜ਼ੀ ਆਉਣ, ਵੋਟਾਂ ਵਧਾਉਣ। ਸਾਡਾ ਵੋਟਾਂ, ਅਸੀਂ ਇਹੀ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਆਪਾਂ ਨੇ ਭਾਈਚਾਰਕ ਸਾਂਝ ਖਰਾਬ ਨਹੀਂ ਕਰਨੀ, ਸਾਰਿਆਂ ਨਾਲ ਆਪਣੀ ਸਾਂਝ ਹੈ, ਪਰ ਜੋ ਡੈਮੋਕ੍ਰੇਸੀ ਦਾ ਰਾਜ ਹੈ, ਸਾਨੂੰ ਪੰਜਾਬੀ ਸੂਬਾ ਮਿਲਿਆ, ਇੱਥੇ ਆਪਾਂ ਇਹਨਾਂ ਦੀ ਵੋਟਾਂ ਨਾ ਬਣਾਈਆਂ ਜਾਣ, ਨਾ ਇਹਨਾਂ ਦੇ ਆਧਾਰ ਕਾਰਡ ਬਣਾਏ ਜਾਣ। ਅਸੀਂ ਸਰਪੰਚਾਂ ਨੂੰ ਅਤੇ ਹੋਰ ਲੰਬੜਦਾਰਾਂ ਨੂੰ ਵੀ ਬੇਨਤੀ ਕਰਦੇ ਕਿ ਤੁਸੀਂ ਸਾਰੇ, ਤੁਸੀਂ ਪਿੰਡ ਦੇ ਮੋਤਬਰ ਸੱਜਣੋ, ਇਸ ਵਿੱਚ ਸਹਿਯੋਗ ਦਿਓ ਅਤੇ ਜੋ ਪ੍ਰਵਾਸੀ ਆਪਣੀਆਂ ਵੋਟਾਂ ਬਣਾ ਕੇ ਆਪਣਾ ਇੱਥੇ ਦਾ ਸਾਰਾ ਵਾਤਾਵਰਨ ਗੰਧਲਾ ਕਰ ਰਹੇ, ਸੋ ਸਾਡੀ ਡੈਮੋਕ੍ਰੇਸੀ ਨੂੰ ਸੱਟ ਮਾਰ ਰਹੇ, ਇਸ ਨੂੰ ਰੋਕ ਲਾਈ ਜਾਵੇ।
ਹਾਂ ਬਿਲਕੁਲ, ਕਿ ਵੀ ਜੋ ਡੈਮੋਕ੍ਰੇਸੀ ਤੇ ਸੱਟ ਵੱਜ ਰਹੀ ਹੈ, ਪੰਜਾਬੀ ਸੂਬਾ ਹੈ, ਪੰਜਾਬੀ ਅ, ਸੰਘਰਸ਼ ਬਹੁਤ ਹੋਇਆ ਹੈਗਾ। ਅ, ਹੋਰ ਸੂਬਿਆਂ ਦੇ ਵਿੱਚ ਪਾਬੰਦੀਆਂ ਨੇ ਪੰਜਾਬੀਆਂ ਦੇ ਰਹਿਣ ਤੇ, ਜਿਵੇਂ ਹਿਮਾਚਲ ਦੀ ਗੱਲ ਕਰ ਲਈਏ, ਪਰ ਇੱਥੇ ਪੰਜਾਬ ਦੇ ਵਿੱਚ ਕੋਈ ਵੀ ਇੱਥੇ ਆ ਸਕਦਾ, ਰਹਿ ਸਕਦਾ, ਆਪਣੀ ਗੱਲ ਕਹਿ ਸਕਦਾ ਤੇ ਪੰਜਾਬੀ ਸੁਣਵਾਈ ਕੋਈ ਨਹੀਂ ਹੈਗੀ। ਤੇ ਭਾਜੀ, ਲੱਗਦਾ ਨਹੀਂ ਹੈਗਾ ਕਿ ਵੀ ਜਿਹਦਾ ਬਾਹਰ ਮੈਸੇਜ ਗਲਤ ਜਾਏਗਾ?
ਮੈਸੇਜ ਬਾਈ ਜੀ, ਉਰੇ ਦੇਖੋ ਜੀ, ਇਹਨਾਂ ਨੇ ਜਿਹੜੇ ਧਰਮ ਦਾ ਮੁੱਦਾ ਨਾ ਬਣਾਇਆ ਜਾਵੇ। ਸਾਡਾ ਬਹੁਤ ਭਾਈਚਾਰਾ ਸਾਡੇ ਪਿੰਡ 'ਚ ਸਾਂਝਾ ਜੀ। ਸਾਡੇ ਗੁਰਦੁਆਰੇ ਸਵੇਰੇ ਸਾਢੇ ਤਿੰਨ ਵਜੇ ਮਹਾਰਾਜ ਦਾ ਪ੍ਰਕਾਸ਼ ਪੰਡਿਤ ਜੀ ਕਰਦੇ ਆ ਜੀ।
ਅੱਛਾ ਜੀ।
ਹਾਂ ਜੀ, ਪੂਰੇ ਕੇਸਾਂ ਧਾਰੀਆਂ ਤੁਹਾਨੂੰ ਦਿਖਾ ਸਕਦੇ ਜੀ, ਉਹ ਸਾਹਮਣੇ ਖੜੇ। ਤੇ ਸਾਡਾ ਪਿੱਛੇ ਜੀ ਮੁਸਲਿਮ ਭਾਈਚਾਰੇ ਨੇ ਬਹੁਤ ਵਧੀਆ ਇੱਥੇ ਵੀਰਵਾਰ ਮਨਾਇਆ, ਸਭ ਗਏ ਜਾਂਦੇ ਆ ਜੀ। ਸਾਡਾ ਬਾਹਰ ਮੈਸੇਜ ਗੱਲ ਤੁਹਾਨੂੰ ਆ ਦੱਸਦਾ ਜੀ, ਬਹੁਤ ਵਧੀਆ ਸਾਡਾ ਜੀ ਪਿੰਡ 'ਚ ਪਿਆਰ ਹੈ ਜੀ ਸਾਡਾ, ਕਿਸੇ ਦੇ ਧਰਮ ਨਾਲ ਉਹ ਨਹੀਂ।
ਧਰਮ ਨਿਰਪੱਖਤਾ ਵਾਲਾ।
ਬਾਕੀ ਗੱਲ ਇਹ ਹੈ ਜੀ, ਬਹੁਤ, ਹਾਂ, ਸਾਰਾ ਜੀ ਨਗਰ ਹੈ ਜੀ ਸਾਡਾ ਜੀ ਇਹ ਪਿੰਡ।
ਹਿੰਦੂ, ਸਿੱਖ, ਮੁਸਲਮਾਨ ਮਸਲਾ ਮਸਲਾ ਫਿਰ ਕੀ ਆ ਗਿਆ ਕਿ ਵੀ ਇਹਨਾਂ ਨੂੰ ਇਹ
ਮਸਲਾ ਜੀ ਇਹ ਸਾਡੇ ਨਾਲ ਇਹਨਾਂ ਦਾ ਕਲਚਰ ਨਹੀਂ ਰਲਦਾ ਜੀ। ਇਹ ਪਿੰਡ 'ਚ ਖਾ ਕੇ, ਇਹ ਪੀ ਕੇ ਨਾ, ਪਿੰਡ 'ਚ ਥੁੱਕਦੇ ਆ ਜੀ।
ਹਾਂ, ਮਤਲਬ
ਇਹ ਇਹਦੇ ਬੱਚੇ ਉਰੇ ਗਲੀਆਂ 'ਚ ਫਿਰਦੇ ਆ ਬੇਹਿਸਾਬੇ, ਗੁਟਕਾ ਸਿੱਟਦੇ ਆ ਜੀ, ਫਿਰ ਚੋਰੀਆਂ ਹੋ ਰਹੀਆਂ ਜੀ, ਲੜ ਮਿਲਦਾ ਬੀੜੀਆਂ ਸਿਗਰਟਾਂ ਜੀ।
ਮਤਲਬ ਗੁਟਕਾ ਸੁੱਟਦੇ
ਉਹ ਹੈ ਜੀ, ਇਹ ਤਾਂ ਆਪਣਾ ਇੱਥੇ ਤੇ ਜਦ ਜੀ ਆਉਂਦਾ, ਜਦ ਦਾ ਜੀ ਕਰੇ ਚਲੇ ਜਾਂਦੇ, ਜਦ ਜੀ ਕਰੇ ਕਹਿੰਦਾ ਰਹਿਣ ਬਸੇਰਾ ਥੋੜਾ ਜੀ।
ਅੱਛਾ, ਹੁਣ ਗੱਲ ਇਹ ਆਈ ਸੀਗੀ, ਬਜ਼ੁਰਗ ਦੱਸ ਰਹੇ ਸੀਗੇ ਵੀ ਸਾਨੂੰ ਇਹਨਾਂ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਇਹ ਘਰਾਂ ਦੇ ਵਿੱਚ ਨਹੀਂ ਰਹਿਣਗੇ, ਖੇਤਾਂ 'ਚ ਚਾਹੇ ਰਹੇ।
ਹਾਂਜੀ, ਖੇਤਾਂ ਦੇ ਵਿੱਚ ਸਾਡਾ ਚਾਲੀ ਚਾਲੀ ਸਾਲ ਹੋ ਗਏ ਜੀ ਸਾਡੀ ਮੋਟਰ ਤੇ, ਇੱਧਰ ਮੋਟਰਾਂ ਤੇ ਚਾਲੀ ਚਾਲੀ ਸਾਲ ਹੋ ਗਏ ਉਹਨਾਂ ਨੂੰ, ਉਹਨਾਂ ਸਾਨੂੰ ਕੋਈ ਤਕਲੀਫ ਨਹੀਂ।
ਖੇਤਾਂ 'ਚ ਰਹਿ ਸਕਦੇ।
ਪ੍ਰਵਾਸੀ ਤੇ ਮਜ਼ਦੂਰ ਤਾਂ ਸਾਨੂੰ ਕੋਈ ਤਕਲੀਫ ਨਹੀਂ, ਸਾਨੂੰ ਜਿਹੜੇ ਪਿੰਡ 'ਚ ਰਹਿ ਰਹੇ ਨਾ ਜੀ, ਇਹਨਾਂ ਦੀ ਤਕਲੀਫ ਹੈ ਜੀ।
ਜੋ ਪਿੰਡ ਦੇ ਵਿੱਚ ਰਹਿ ਰਹੇ ਆ ਉਹਨਾਂ ਦੇ ਪ੍ਰਤੀ ਇਹਨਾਂ ਦਾ ਇੱਕ ਰੋਸ ਹੈ, ਕਿਉਂਕਿ ਉਹ ਅ, ਜੋ ਗਲਤ ਹਰਕਤਾਂ ਕਰਦੇ ਆ, ਗੰਦੀਆਂ ਗਾਲਾਂ ਕੱਢਦੇ ਨੇ, ਗੁਟਕੇ ਖਾ ਕੇ ਸਿੱਟਦੇ ਨੇ ਤੇ ਬੀੜੀਆਂ ਸਿਗਰਟਾਂ ਦੇ ਕਾਰਨ ਜੋ ਮਾਹੌਲ ਹੈ ਖਰਾਬ ਹੋ ਰਿਹਾ, ਇਹ ਅ, ਪਿੰਡ ਵਾਸੀਆਂ ਦਾ ਕਹਿਣਾ ਹੈ। ਤੇ ਇਹੀ ਗੱਲ ਹੈ ਜੀ।
ਬਿਲਕੁਲ ਇਹੀ ਗੱਲ ਹੈ ਜੀ, ਕੋਈ ਇਹ 'ਚ ਦੋ ਰਾਏ ਨਹੀਂ ਹੈ ਜੀ। ਦੇਖੋ, ਕੁਝ ਵਿਅਕਤੀਆਂ ਦਾ ਜਿੱਦਾਂ ਅ, ਪਹਿਲਾਂ ਸਵਾਲ ਕਰਿਆ ਜੀ ਕਿ
ਪਰਮ ਜਿਹੜੇ ਸ਼ਰਾਰਤੀ ਆ ਉਹਨਾਂ ਦੇ ਖਿਲਾਫ ਹੀ ਇਹ ਇੱਕ ਐਲਾਨ ਹੈ।
ਕਈ, ਹਾਂਜੀ ਹਾਂ, ਉਹਨਾਂ ਦੇ ਖ- ਇਹ ਵੀ ਉਹਨਾਂ ਦੇ ਖਿਲਾਫ ਹੈ। ਮਤਲਬ ਕਹਿ ਮੇਰੇ ਕਹਿਣ ਦਾ ਇਹੀ ਉਹ ਹੈ ਵੀ ਕਿ ਇਹ ਜੋ ਅੱਗ ਹੈ ਇਹ ਕਿਸੇ ਦੇ ਵੀ ਘਰ ਜਾ ਸਕਦੀ। ਜੋ ਅੱਜ ਇਹਨਾਂ ਦਾ ਸਾਥ ਵੀ ਦੇ ਰਹੇ ਆ, ਕੱਲ੍ਹ ਨੂੰ ਉਹ ਵੀ ਇੱਕ ਦਿਨ ਇਸ ਸਟੇਜ ਤੇ ਆਉਣਗੇ।
ਬਾਕੀ ਸਾਥ ਬਹੁਤੇ ਬੰਦੇ ਨਹੀਂ ਦੇ ਰਹੇ ਜੀ। ਸਾਡੇ ਪਿੰਡ ਦੇ ਵਿੱਚ ਇੱਕ ਹਜ਼ਾਰ ਤਿੰਨ ਵੋਟ ਹੈ ਜੀ, ਚਾਰ ਸੌ ਬੰਦੇ ਨੇ ਸਾਡੇ ਸਾਈਨ ਕਰੇ ਹੋਏ ਆ ਜੀ।
ਬਸ ਇੱਕ ਜਾਂ ਦੋ ਬੰਦਾ
ਹੋਰ ਪਿੰਡਾਂ ਦੇ ਵਿੱਚੋਂ ਵੀ ਕੋਈ ਅ, ਸਮਰਥਨ ਦੀ ਗੱਲ ਆ ਰਹੀ ਹੈ?
ਸਾਰੇ ਲਾਗ ਪਾ ਦੇ ਸਾਰਾ ਬੰਨਾ ਚੰਨਾ ਜੀ, ਤਕਰੀਬਨ ਸਾਡੇ ਪਿੰਡ ਦੇ ਲਾਗ ਭਾਜੀ ਬੈਠੇ, ਸਾਰੇ ਚੰਗਾ ਕਹਿ ਰਹੇ ਜੀ।
ਬਿਲਕੁਲ ਆ ਰਹੀ ਹੈ।
ਬਿਲਕੁਲ, ਇੱਥੇ ਅ, ਗੱਲ ਕਰਦੇ ਆ ਸ਼ੇਰੇ ਪੰਜਾਬ ਜਥੇਬੰਦੀ, ਜੋ ਕਿ ਬਹੁਤ ਛੇ- ਤੇਜ਼ੀ ਨਾਲ ਉੱਭਰ ਰਹੀ ਜਥੇਬੰਦੀ ਹੈ, ਕਿਸਾਨ ਜਥੇਬੰਦੀ ਹੈ, ਲੋਕਾਂ ਦੇ ਹੱਕਾਂ ਦੀ ਗੱਲ ਕਰਦੀ ਹੈ। ਉਹਨਾਂ ਦੇ ਅ, ਕੌਮੀ ਜਨਰਲ ਸਕੱਤਰ ਸਾਡੇ ਨਾਲ ਬੈਠੇ ਨੇ ਕੁਲਵਿੰਦਰ ਸਿੰਘ ਪੰਜੋਲਾ। ਪੰਜੋਲਾ ਸਾਹਿਬ, ਜੋ ਇਹ ਇੱਕ ਮਤਾ ਪਾਸ ਕੀਤਾ ਗਿਆ ਮੁੱਧੋ ਸੰਗਤੀਆਂ ਵੱਲੋਂ ਜ਼ਿਲ੍ਹਾ ਮੋਹਾਲੀ 'ਚ, ਮੈਨੂੰ ਲੱਗਦਾ ਇੱਕ ਤਰ੍ਹਾਂ ਦੀ ਪਹਿਲੀ ਵਾਰ ਪਹਿਲ ਹੈਗੀ ਹੈ, ਤੇ ਅ, ਇੱਕ ਪਹਿਲਾਂ ਤੋਂ ਇੱਕ ਕਿਸਾਨ ਦੇ ਨਾਲ ਜੁੜਿਆ ਹੋਇਆ ਸੀਗਾ ਭਈਆ, ਤੇ ਹੁਣ ਅੱਜ ਇਹ ਕਿਉਂ, ਕੀ ਕਾਰਨ ਸਮਝਦੇ?
ਦੇਖੋ, ਪਹਿਲਾਂ ਸਭ ਤੋਂ ਮੈਂ ਇਸ ਨਗਰ ਦੀ ਸ਼ਲਾਘਾ ਕਰਦਾ ਜਿਨ੍ਹਾਂ ਨੇ ਇਹ ਅ, ਮੁੱਦਾ ਚੁੱਕਿਆ, ਕਿਉਂਕਿ ਹੌਲੀ ਹੌਲੀ ਇਹ ਪੂਰੇ ਪੰਜਾਬ 'ਚ ਜਾਊਗਾ। ਜਿਹੜੀ ਗੱਲ ਤੁਸੀਂ ਗੱਲ ਕਰੀ ਹੈ ਵੀ ਜਿਹੜਾ ਮ- ਪ੍ਰਵਾਸੀ ਮਜ਼ਦੂਰ ਹੈ, ਖੇਤੀਬਾੜੀ ਨਾਲ ਜੁੜਿਆ ਹੋਇਆ, ਜਿਹੜਾ ਖੇਤਾਂ 'ਚ ਰਹਿੰਦਾ ਏ, ਉਸ ਉਸ ਤੋਂ ਨਾ ਸਾਨੂੰ ਅੱਜ ਅਲਰਜੀ ਹੈ ਨਾ ਪਹਿਲਾਂ ਸੀ। ਉਹ ਮੋਟਰਾਂ ਤੇ ਕੰਮ ਕਰਦੇ ਆ, ਖੇਤਾਂ 'ਚ ਕੰਮ ਕਰਦੇ ਆ, ਉਹ ਅਲੱਗ ਵਿਸ਼ਾ ਹੈ। ਵਿਸ਼ਾ ਇਹ ਹੈ, ਜਦੋਂ ਅਸੀਂ ਹਿਮਾਚਲ ਦੇ ਵਿੱਚ ਜਾ ਕੇ ਰਹਿ ਨਹੀਂ ਸਕਦੇ, ਇੱਕ ਬਿਸਵਾ ਨਹੀਂ ਖਰੀਦ ਸਕਦੇ, ਤੇ ਸਾਡੇ ਪੰਜਾਬ 'ਚ ਆ ਕੇ ਜਦੋਂ ਸਾਡਾ ਇੱਕ ਪੰਜਾਬੀ ਸੂਬਾ ਬਣਿਆ ਵੀ ਇਹ ਪੰਜਾਬੀਆਂ ਦਾ ਸੂਬਾ ਹੈ, ਪੰਜਾਬੀ ਰਹਿਣਗੇ, ਉਹ ਚਾਹੇ ਪੰਜਾਬੀ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਕਿਸੇ ਵੀ ਧਰਮ ਨਾਲ ਹੈ, ਪਰ ਉਹ ਪੰਜਾਬੀ ਹੈ, ਜੰਮਪਲ ਪੰਜਾਬ ਦਾ ਹੈ।
ਜੰਪਲ ਪੰਜਾਬ।
ਫਿਰ ਇਹ ਪ੍ਰਵਾਸੀਆਂ ਨੂੰ ਆ ਕੇ ਸਾਡੇ ਸਿਰ ਤੇ ਕਿਉਂ ਬਿਠਾ ਲਿਆ ਜਾਂਦਾ? ਇਹ ਬੀਜੇਪੀ ਚਾਹੇ ਕਾਂਗਰਸ ਹੈ, ਦੋਹੇ ਸਰਕਾਰਾਂ, ਚਾਹੇ ਅੱਜ ਝਾੜੂ ਹੈ, ਇਹ ਸਭ ਦੀ ਇੱਕ ਪਲੈਨਿੰਗ ਹੈ। ਪਲੈਨਿੰਗ ਚੱਲਦੀ ਆਰ ਐਸ ਨਾਗਪੁਰ ਤੋਂ, ਜਿਹੜੀ ਮੇਨ ਹੈ, ਉਹ ਜੜ ਬੈਠੀ ਹੈ ਉੱਥੇ। ਉਹਨਾਂ ਦਾ ਇੱਕ ਮਕਸਦ ਹੈ ਵੀ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਕਿਵੇਂ ਦੁਫਾੜ ਕਰਿਆ ਜਾਵੇ, ਕਿਉਂਕਿ ਸਾਡੇ ਜਿਹੜੇ ਸਿੱਖ ਹੈ, ਮੈਂ ਜਿਹੜੇ ਸਾਡੇ ਪੰਜਾਬੀ ਹੈ, ਇਹ ਭਾਵੁਕ ਬੜੇ ਹੋ ਜਾਂਦੇ, ਇੱਕ ਦੋ ਬੰਦੇ ਜਰੇ ਖੜ ਜਾਂਦੇ ਇਹਨਾਂ ਦੇ ਹੱਕ 'ਚ ਵੀ। ਮੈਨੂੰ ਇਸ ਗੱਲ ਦਾ ਦੁੱਖ ਵੀ ਹੈ। ਇਹ ਵੀ ਨਹੀਂ ਮੈਂ ਕਹਿੰਦਾ ਵੀ ਉਹਨਾਂ ਤੇ ਜ਼ੁਲਮ ਕਰੋ, ਪਰ ਜੇ ਉਹ ਗਲਤ ਹੈ ਤਾਂ ਗਲਤ ਨੂੰ ਗਲਤ ਤਾਂ ਅਸੀਂ ਕਹੀਏ ਨਾ। ਤੇ ਅੱਜ ਵੀ ਇਸ ਪਿੰਡ ਦੇ ਵਿੱਚ ਚਲੋ ਚਾਰ ਪੰਜ ਸੌ ਬੰਦੇ ਨੇ ਸਾਈਨ ਕੀਤੇ, ਬਹੁਤ ਵਧੀਆ ਲੱਗਿਆ, ਪਰ ਇੱਕ ਦੋ ਬੰਦੇ ਸਾਡੇ ਵਰਗੇ ਹੋਣਗੇ ਵਿੱਚ ਜਿਹੜੇ ਉਹਨਾਂ ਦੀ ਸਪੋਰਟ ਕਰਦੇ ਹੋਣਗੇ, ਇੱਕ ਦੋ, ਕਿਉਂਕਿ ਜਿਹੜੇ ਚਾਹੁੰਦੇ ਨਹੀਂ ਹੈਗੇ ਵੀ ਸਾਡਾ ਅਹ, ਸ- ਭਾਈਚਾਰਕ ਸਾਂਝ ਵਧੀਆ ਰਹੇ। ਪਰ ਉਹਨਾਂ ਨੂੰ ਇਹ ਮੇਰੀ ਵੀ ਤੁਹਾਡੇ ਮਾਧਿਅਮ ਨਾਲ ਚੇਤਾਵਨੀ ਵੀ ਹੈ ਕਿ ਅੱਜ ਬਾਜ ਆ ਜਾਓ, ਤੁਹਾਡੇ ਨਾਲ ਇਹਨਾਂ ਨੇ ਕੋਈ ਚੰਗੀ ਨਹੀਂ ਕਰਨੀ ਸਾਡੇ, ਤੁਸੀਂ ਬਾਹਰ ਦੇਖ ਲਿਓ।
ਇਹ ਵੋਟ ਬੈਂਕ ਦੀ ਵੀ ਰਾਜਨੀਤੀ ਕਹੀ ਜਾ ਸਕਦੀ?
ਬਿਲਕੁਲ ਜੀ, ਬਿਲਕੁਲ, ਉਹੀ ਉਹੀ ਗੱਲ
ਕਿਉਂਕਿ ਕੁਝ ਪਾਰਟੀਆਂ ਪਿੰਡਾਂ 'ਚ ਫੇਲ ਹੋ ਰਹੀਆਂ ਤੇ ਉਸ ਇੱਕ ਮਕਸਦ ਦੇ ਤਹਿਤ ਬਿ- ਬਿਠਾਇਆ ਜਾ ਰਿਹਾ।
ਤੁਸੀਂ ਅੱਜ ਬੀਜੇਪੀ ਦਾ ਲਾ ਲਓ, ਬੀਜੇਪੀ ਨੂੰ ਪੰਜਾਬੀ ਨਹੀਂ ਚਾਹੁੰਦੇ, ਕਿਉਂਕਿ ਨ- ਜਨ ਸੰਘ ਪਾਰਟੀ ਸ਼ੁਰੂ ਤੋਂ ਹੀ ਪੰਜਾਬੀਆਂ ਨੇ ਨਕਾਰੀ ਹੈ। ਅਠੱਤਰ ਦੇ ਵਿੱਚ ਇਹਨਾਂ ਨੇ ਸਰਕਾਰ ਬਣਾਈ ਬਾਦਲਾਂ ਨਾਲ ਰਲ ਕੇ, ਸਾਡਾ ਉਹ ਨੁਕਸਾਨ ਕੀਤਾ, ਸਾਡੇ ਕਿੰਨੇ ਵੀਰ ਮਰੇ, ਜਨ ਸੰਘ ਨੇ ਉਹ ਨੁਕਸਾਨ ਕੀਤਾ। ਬੀਜੇਪੀ ਦੇ ਲੀਡਰਾਂ ਨੇ ਅ, ਸ਼ਰੇਆਮ ਕਿਹਾ ਵੀ ਕੱਛ ਕੜਾ ਕਿਰਪਾਨ ਭੇਜਾਂਗੇ ਪਾਕਿਸਤਾਨ, ਉਦੋਂ ਧਾਰਮਿਕ ਮੁੱਦਾ ਨਹੀਂ ਬਣਿਆ। ਅੱਜ ਕੱਲ ਮੈਂ ਪੇਪਰ 'ਚ ਪੜ੍ਹ ਰਿਹਾ ਸੀ, ਬੀਜੇਪੀ ਦੇ ਇੱਕ ਐਮਐਲਏ ਨੇ ਬੰਦਾ ਮਾਰਤਾ ਯੂਪੀ ਦੇ ਵਿੱਚ, ਅੱਜ ਉਹਨੂੰ ਰਿਹਾ ਕਰ ਰਹੇ ਹੈ, ਕਿਉਂਕਿ ਸਾਡੇ ਜਿਹੜੇ ਸਿੱਖ ਜੇਲ੍ਹਾਂ 'ਚ ਬੈਠੇ, ਜਿਨ੍ਹਾਂ ਨੇ ਪੰਜਾਬੀ ਬੈਠੇ।
ਜਦ ਕਿ ਉਹ ਕਹਿ ਰਹੇ ਸੀ ਫਿਰ ਮਰਾਂਗੇ, ਦੁਬਾਰਾ ਜਨਮ ਲਵਾਂਗੇ, ਆਪਣੇ ਬਦਲੇ ਲਵਾਂਗੇ।
ਹਾਂ, ਬਿਲਕੁਲ ਠੋਕ ਕੇ ਕਹਿ ਰਹੇ ਅਗਲੇ।
ਜਿਹੜੇ ਬੰਦੀ ਸਿੰਘ ਹੈ ਉਹਨਾਂ ਦੀ ਤਾਂ ਸਜ਼ਾਵਾਂ ਪੂਰੀਆਂ ਵੀ ਹੋ ਚੁੱਕੀਆਂ।
ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ, ਡਬਲ ਸਜ਼ਾਵਾਂ ਭੁਗਤ ਲਈਆਂ, ਉਹਨਾਂ ਬਾਰੇ ਸਰਕਾਰ ਨਹੀਂ ਝੁਕ- ਬ- ਬੋਲ ਨਹੀਂ ਰਹੀ। ਅੱਜ ਇੱਕ ਛੋਟਾ ਜਿਹਾ ਮੈਟਰ ਵਾਸਤੇ ਐਸਐਚਓ ਸਦਰ ਇੱਥੇ ਮਾਜਰੀ ਦਾ ਸ਼ਰੇਆਮ ਧਮਕੀਆਂ ਦੇ ਰਿਹਾ ਸੀ।
ਅੱਛਾ ਜੀ।
ਤੇ ਵੀ ਪਿੰਡ ਵਾਲੇ ਇੱਥੇ ਆਓ, ਇਹ ਉਹ ਆਓ। ਮੈਂ ਫਿਰ ਅਸੀਂ ਗੱਲ ਵੀ ਕੀਤੀ ਉਹਨਾਂ ਗੱਲ, ਬਾਈ ਜੀ ਇਹ ਪਿੰਡ ਦਾ ਮੈਟਰ ਹੈ, ਸਾਡਾ ਪਿੰਡ ਹੈ, ਸਾਡਾ ਪਿ- ਅਹ ਪਿੰਡ ਵਾਲੇ ਤੈਅ ਕਰਨਗੇ ਕਿ ਸਾਡੇ ਪਿੰਡ ਦੇ ਵਿੱਚ ਕੌਣ ਰਹੂਗਾ, ਕੌਣ ਨਹੀਂ ਰਹੂਗਾ। ਇਹ ਤੁਸੀਂ ਥੋੜੀ ਤੈਅ ਕਰੋਗੇ ਵੀ ਆ ਗਏ ਜੀ ਸਾਡੇ ਪਿੰਡ 'ਚ ਵੀ ਇਹ ਰਹੂਗਾ ਉਰੇ। ਕੱਲ ਨੂੰ ਮਹਾ ਕੋਈ ਚੋਰੀ ਹੁੰਦੀ ਹੈ, ਕਿਸੇ ਦਾ ਕੋਈ ਮਰਡਰ ਹੁੰਦਾ, ਉਹਦੀ ਜ਼ਿੰਮੇਵਾਰੀ ਹੈ ਪੁਲਿਸ ਦੀ। ਫਿਰ ਫਿਰ ਪੁਲਿਸ ਯਾਰ ਜ਼ਿੰਮੇਵਾਰੀ ਲਵੇ। ਇਹ ਜਦੋਂ ਇੱਥੇ ਮ- ਵੀਰ ਦੱਸ ਰਹੇ ਸੀ ਕਿ ਚਾਕੂ ਮਾਰਿਆ ਕਿਸੇ ਦੇ, ਅਹ, ਇਹਨੇ ਲੇਡੀਜ਼ ਦੇ, ਪ੍ਰਵਾਸੀ ਨਹੀਂ, ਦੋ ਤੇ ਚਾਰ ਘੰਟੇ ਬਾਅਦ ਪੁਲਿਸ ਆਈ, ਉਹ ਜਵਾਬਦਾਰੀ ਕਿਹਦੀ ਫਿਰ?
ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਜਿਹੜੇ ਸਾਡੇ ਪੁਲਿਸ ਅਫਸਰ ਵੀ ਜ਼ਿਆਦਾਤਰ ਇਹਨਾਂ ਨੇ ਆਪਣੇ ਇਹੋ ਜਿਹੇ ਨਾਗਪੁਰੀਆਂ ਨੇ ਸੈੱਟ ਕਰਤੇ। ਸਾਨੂੰ ਲੜਾਈਆਂ ਲੜਨੀਆਂ ਬੜੀਆਂ ਔਖੀਆਂ, ਇਹ ਲੋਕ ਇੱਕ ਇਕੱਤਰ ਹੋ ਜਾਣ, ਇੱਕ ਮੁੱਠ ਹੋ ਜਾਣ, ਫਿਰ ਅਸੀਂ ਇਹ ਲੜਾਈ ਜਿੱਤ ਸਕਦੇ ਹਾਂ।
ਮਤਲਬ ਪੰਜਵਾ ਸਾਹਿਬ, ਕਹਿਣ ਦਾ ਭਾਵ ਤੁਹਾਡਾ ਇਹ ਹੈ ਕਿ ਵੀ ਜਿਹੜੇ ਬੰਦੇ ਸ਼ਰਾਰਤੀ ਹੈ ਉਹਨਾਂ ਦਾ ਹੀ ਵਿਰੋਧ ਕਰਿਆ ਜਾ ਰਿਹਾ, ਜਿਹੜੇ ਪੁਰਾਣੇ ਹੈ ਅ, ਖੇਤਾਂ 'ਚ ਰਹਿ ਰਹੇ ਉਹਨਾਂ ਨਾਲ ਕੋਈ ਉਹ ਨਹੀਂ।
ਨਹੀਂ, ਬਿਲਕੁਲ ਨਹੀਂ ਜੀ, ਜਿਹੜੇ ਪਿੰਡਾਂ ਦੇ ਵਿੱਚ ਆ ਕੇ ਰਹਿ ਰਹੇ ਉਹਨਾਂ ਦਾ ਵਿਰੋਧ ਹੈ, ਘਰਾਂ ਦੇ ਵਿੱਚ ਉਹਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ। ਲੋਕ, ਆਮ ਲੋਕ ਵਿਰੋਧ ਕਰ ਰਹੇ ਹਾਂ, ਅਸੀਂ ਨਹੀਂ ਕਹਿਣਾ ਮੈਂ ਕਰ ਰਿਹਾ, ਆਮ ਲੋਕ ਵਿਰੋਧ ਕਰਦੇ।
ਤੇ ਤੁਸੀਂ ਸਪੋਰਟ ਕਰਨ ਪਹੁੰਚੇ?
ਅਸੀਂ ਸਪੋਰਟ ਕਰਨ ਪਹੁੰਚੇ ਹਾਂ, ਕਿਉਂਕਿ ਜੇ ਤੁਸੀਂ ਇੱਕ ਐਸਐਚਓ ਸ਼ਰੇਆਮ ਕਹੇ ਵੀ ਥਾਣੇ ਆਓ ਜੀ, ਸਾਰੇ ਲੋਕ ਕਿਉਂ ਆਉਣ ਬਈ? ਉਹਨਾਂ ਦਾ ਫਰਜ਼ ਬਣਦਾ ਉਰੇ ਆ ਕੇ ਪਿੰਡ ਦੇ ਵਿੱਚ ਆਉਣ, ਦੇਖਣ ਸਥਿਤੀ ਕਿਆ ਹੈ ਪਿੰਡ ਦੀ, ਪਿੰਡ ਦੀ ਸਥਿਤੀ ਦੇਖ ਕੇ ਫੈਸਲਾ ਕਰਨ ਵੀ ਲੋਕ ਕਿਆ ਚਾਹੁੰਦੇ ਆ, ਕਿੱਧਰ ਲੋਕ ਜ਼ਿਆਦਾ ਹੈ। ਤੁਸੀਂ ਇਹ ਥੋੜੀ ਵੀ ਬੁਲਾ ਲਓ ਥਾਣੇ, ਇਹ ਧੱਕਾ ਨਹੀਂ ਹੋਣ ਦਊਗਾ। ਅਸੀਂ ਤਾਂ ਇੱਥੇ ਪਹੁੰਚੇ ਸੀ ਵੀ ਜੇ ਕੱਲ ਨੂੰ ਕਿਸੇ ਪਿੰਡ ਦੇ ਨਗਰ ਨੂੰ ਜਾਂ ਨਗਰ ਨਿਵਾਸੀ ਨੂੰ, ਵੀਰ ਨੂੰ, ਕਿਸੇ ਨੂੰ ਤੰਗ ਪੁਲਿਸ ਕਰੂਗੀ ਤੇ ਅਸੀਂ ਨਾਲ ਖੜੇ ਹਾਂ, ਜੋ ਵੀ ਕਰਨਾ ਪਿਆ ਐਕਸ਼ਨ ਅਸੀਂ ਅੱਗੇ ਕਰਾਂਗੇ।
ਬਿਲਕੁਲ, ਜੋ ਅ, ਦੇਖ ਸਕਦੇ ਹੋ ਤੁਸੀਂ ਅ, ਕਿ ਪੂਰਾ ਪਿੰਡ ਅ, ਜੋ ਇੱਥੇ ਹਾਜ਼ਰ ਹੈ, ਚਾਹੇ ਬੱਚਿਆਂ ਨਾਲ ਗੱਲ ਹੋਈ ਹੈ, ਚਾਹੇ ਵੱਡਿਆਂ ਨਾਲ ਸਾਡੀ ਗੱਲਬਾਤ ਹੋਈ ਹੈ, ਸਾਰਿਆਂ ਦਾ ਇਹੀ ਕਹਿਣਾ ਹੈ ਕਿ ਵੀ ਅ, ਜੋ ਸਾਡੇ ਪਿੰਡ ਦੇ ਵਿੱਚ ਖੇਤਾਂ 'ਚ ਮਜ਼ਦੂਰ ਰਹਿ ਰਹੇ ਹੈ, ਪ੍ਰਵਾਸੀ ਮਜ਼ਦੂਰ ਰਹਿ ਰਹੇ ਹੈ, ਪ੍ਰਵਾਸੀ ਫੈਮਲੀਆਂ ਰਹਿ ਰਹੀਆਂ, ਉਹਨਾਂ ਦਾ ਸਾਨੂੰ ਕੋਈ ਵੀ ਕਿਸੇ ਕਿਸਮ ਦਾ ਕੋਈ ਇਤਰਾਜ਼ ਨਹੀਂ ਹੈਗਾ, ਪਰ ਜਿਹੜੇ ਘਰਾਂ ਦੇ ਵਿੱਚ ਇੱਥੇ ਪਿੰਡ ਦੇ ਅੰਦਰ ਰਹਿ ਰਹੇ ਨੇ, ਜੋ ਉੱਥੇ ਗੰਦ ਪਾਉਂਦੇ ਨੇ, ਗੰਦੀਆਂ ਗਾਲਾਂ ਕੱਢਦੇ ਨੇ ਤੇ ਮਾਹੌਲ ਨੂੰ ਖਰਾਬ ਕਰਦੇ ਨੇ, ਉਸ ਕਰਕੇ ਉਹ ਚਾਹੁੰਦੇ ਕਿ ਵੀ ਸਾਡੇ ਜਿਹੜੇ ਬੱਚਿਆਂ ਦੇ ਉੱਪਰ ਹੈਗਾ ਇਹ ਬਹੁਤ ਗਲਤ ਇੱਕ ਅਸਰ ਜਾ ਰਿਹਾ। ਉਸ ਚੀਜ਼ ਨੂੰ ਰੋਕਣ ਵਾਸਤੇ ਹੀ ਇਹਨਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਸਾਰੇ ਹੀ ਅ, ਮੋਤਬਰ ਆਗੂ ਬੈਠੇ ਨੇ ਇਲਾਕੇ ਦੇ, ਤੁਸੀਂ ਦੇਖ ਸਕਦੇ ਹੋ। ਤੇ ਇਸ ਸਮੇਂ ਜੇਕਰ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜੋ ਅ, ਹਰਮੇਸ਼ ਸਿੰਘ ਬੜੌਦੀ ਪਹੁੰਚੇ ਹੋਏ ਨੇ। ਬੜੌਦੀ ਸਾਹਿਬ, ਕੀ ਇਦਾਂ ਦਾ ਲੱਗਦਾ ਹੈਗਾ ਜੋ ਪਿੰਡ ਵੱਲੋਂ ਮਤਾ ਪਾਸ ਕੀਤਾ ਗਿਆ, ਕੀ ਕਹੋਗੇ ਉਹਦੇ ਬਾਰੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ?
ਦੇਖੋ, ਮਤਾ ਤਾਂ ਠੀਕ ਹੈ ਇਹ ਜਿਹੜਾ ਪਾਸ ਕਰਿਆ ਗਿਆ ਇਹਨਾਂ ਵੱਲੋਂ ਵੀ ਪੰਜਾਬ 'ਚ ਜਿਹੜੀ ਇਹ ਇਹਨਾਂ ਦੀ ਪ੍ਰਵਾਸੀਆਂ ਦੀ ਆਵਾਜ਼ ਚੱਲ ਰਹੀ ਹੈ, ਇੱਥੇ ਆਉਣਾ ਇਹਨਾਂ ਦਾ ਲਗਾਤਾਰ ਜਾਰੀ ਹੈ ਤੇ ਸਰਕਾਰ ਹੈ, ਇਹਦਾ ਹੀ ਪਿੱਛੇ ਹੱਥ ਹੈ, ਸਰਕਾਰਾਂ ਦਾ ਹੱਥ ਹੈ, ਨਾ ਕਿ ਆਮ ਲੋਕਾਂ ਦਾ। ਉਹ ਇੱਕ ਹਰੇਕ ਕਾਰੋਬਾਰ 'ਚ ਇਹ ਆ ਕੇ
ਨਹੀਂ, ਉਹਨਾਂ ਦੇ ਹੁਣ ਚੰਡੀਗੜ੍ਹ ਵੀ ਰਹਿ ਰਹੇ ਇੱਥੇ, ਫਿਰ ਹੁਣ ਕੱਢਣ ਦਾ ਕਾਰਨ ਕੀ ਬਣ ਗਿਆ, ਕੀ ਲੱਗਦਾ ਤੁਹਾਨੂੰ?
ਕੱਢਣ ਦਾ ਕਾਰਨ ਤਾਂ ਹੁਣ ਇਹ ਜਿਹੜਾ ਪਿੰਡਾਂ ਦੇ ਵਿੱਚ ਇਹਨਾਂ ਵੱਲੋਂ ਗਲਤ ਕੰਮ ਕੀਤੇ ਜਾ ਰਹੇ ਹੈ, ਪਿੰਡਾਂ ਦੇ ਵਿੱਚ ਕੰਮ ਤੋਂ ਇਲਾਵਾ ਕੁਝ ਹੋਰ ਗਲਤ ਤਰੀਕੇ ਨਾਲ ਜਿਹੜੇ ਇਹਨਾਂ ਵੱਲੋਂ ਅਪਣਾਏ ਜਾ ਰਹੇ, ਜਿੱਦਾਂ ਮੁੰਦੋ 'ਚ ਹੋਇਆ ਏ, ਇਹੀ ਕਾਰਨ ਬਣ ਰਿਹਾ ਵੀ ਇਸ ਪਿੰਡ 'ਚ ਇਹਨਾਂ ਨਾਲ ਇਹ ਕੱਢਣ ਦਾ ਕਾਰਨ ਬਣਿਆ।
ਬਿਲਕੁਲ, ਅ, ਫਿਰ ਅੱਗੇ ਪਿੰਡਾਂ ਦੇ ਵਿੱਚ ਵੀ ਅ, ਇਹ ਗੱਲ ਜਾਏਗੀ, ਫਿਰ ਹੋਰ ਪਿੰਡਾਂ 'ਚ ਵੀ ਬਾਈਕਾਟ ਹੋਏਗਾ?
ਹਾਂ, ਬਿਲਕੁਲ ਹੋਊਗਾ, ਰੀਤ ਤਾਂ ਬਣਦੀ ਜਾਊਗੀ ਨਾ ਅੱਗੇ।
ਇਸ ਮੌਕੇ ਜੋ ਇੱਕ ਵਿਸ਼ੇਸ਼ ਗੱਲ ਕਹਿ ਸਕਦੇ ਹਾਂ ਅਸੀਂ ਕਿ ਵੀ ਜੋ ਸਰਦਾਰ ਸਰਦਾਰ ਜਸਵੀਰ ਸਿੰਘ, ਜੋ ਕਿ ਕ੍ਰਾਂਤੀਕਾਰੀ ਸੋਚ ਦੇ ਮਾਲਕ ਨੇ, ਕਿਸਾਨ ਸੰਘਰਸ਼ ਦੇ ਵਿੱਚ ਵੀ ਬਹੁਤ ਅੱਗੇ ਹੋ ਕੇ ਇਹਨਾਂ ਨੇ ਅ, ਹਿੱਸਾ ਲਿਆ ਹੈ ਤੇ ਕੋਈ ਵੀ ਸੰਘਰਸ਼ ਹੁੰਦਾ, ਟੋਲ ਪਲਾਜ਼ਿਆਂ ਤੇ ਹੁੰਦਾ ਚਾਹੇ ਕਿਤੇ ਹੁੰਦਾ ਹੈਗਾ, ਇਹ ਉੱਥੇ ਪਹੁੰਚਦੇ ਨੇ। ਤੇ ਅੱਜ ਵੀ ਮੁੰਦੋ ਸੰਗਤੀਆਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ, ਪ੍ਰਵਾਸੀ ਮਜ਼ਦੂਰ ਜੋ ਕਿ ਪੰਜਾਬ ਦੀ ਪਹਿਲਾਂ ਖੇਤੀਬਾੜੀ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਸੀਗੇ, ਹੁਣ ਮੁੱਧੋ ਸੰਗਤੀਆਂ ਦੇ ਲੋਕਾਂ ਵੱਲੋਂ ਫੈਸਲਾ ਲਿਆ ਗਿਆ ਕਿ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਏਗਾ, ਨਾ ਇਹਨਾਂ ਦੇ ਰਾਸ਼ਨ ਕਾਰਡ ਬਣਾਏ ਜਾਣਗੇ, ਨਾ ਇਹਨਾਂ ਦੀਆਂ ਵੋਟਾਂ ਬਣਾਈਆਂ ਜਾਣਗੀਆਂ, ਨਾ ਪਿੰਡਾਂ 'ਚ ਰਹਿਣ ਦਿੱਤਾ ਜਾਏਗਾ। ਕੀ ਕਾਰਨ ਸਮਝਦੇ ਹੋ ਤੁਸੀਂ? ਤੁਸੀਂ ਗੁਆਂਢੀ ਪਿੰਡ ਦੇ ਹੋ।
ਇਸ ਅਸੀਂ ਗੁਆਂਢੀ ਪਿੰਡ ਦੇ ਅਸੀਂ ਆਏ ਹਾਂ। ਮੈਂ ਲੋਕ ਹਿਤੈਸ਼ੀ ਬੀਕੇਯੂ ਪੰਜਾਬ ਦਾ ਜੋ ਮੀਤ ਪ੍ਰਧਾਨ ਉਹਨਾਂ ਚੁਣਿਆ ਗਿਆ ਹੈ, ਉਹ ਬੋਲ ਰਹੇ ਪਿੰਡ ਸਲੇਮਪੁਰ ਕਲਾਂ ਤੋਂ। ਜੇ ਅਸੀਂ ਤਾਂ ਇਸ ਇਲਾਕੇ ਦੀ, ਇਸ ਪਿੰਡ ਦੀ ਪੂਰੀ ਮਦਦ ਕਰਨਾ ਚਾਹੁੰਦੇ ਹਾਂ। ਜਿਹੜੇ ਪ੍ਰਵਾ- ਅ, ਪ੍ਰਵਾਸੀ ਰਹਿੰਦੇ ਬੰਦੇ, ਪਰ- ਪਰਦੇਸੀ, ਇਹ ਜਿਹੜੇ ਵੀ ਸਾਡੀਆਂ ਗਲੀਆਂ ਦੇ ਵਿੱਚ ਗੁਟਕਾ ਤਮਾਕੂ ਥੁੱਕਦੇ ਫਿਰਦੇ ਨੇ, ਸਾਡੇ ਜਿਹੜੇ ਨੌਜਵਾਨ ਹੈ ਉਹਨਾਂ ਤੇ ਬਹੁਤ ਅਸਰ ਪੈ ਰਿਹਾ ਹੈ। ਜੋ ਅਸੀਂ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂ ਕਹਿਣਾ ਚਾਹੁੰਦਾ ਹਾਂ, ਜਿਹੜੀ ਗੱਲ ਹੈ ਇਸ ਦੁਕਾਨਾਂ ਤੇ ਵੀ ਕੋਈ ਪਾਬੰਦੀ ਕਰੀ ਜਾਵੇ ਜਿਹਦੇ 'ਚ ਇਹ
ਇਹਨਾਂ ਨੂੰ ਕੱਢਿਆ ਜਾ ਰਿਹਾ ਇੱਥੋਂ ਅਹ ਗੁਟਕਿਆਂ ਤੋਂ ਇਲਾਵਾ ਹੋਰ ਕੀ ਕਾਰਨ ਮੰਨ ਸਕਦੇ ਹੋ ਤੁਸੀਂ? ਤੁਸੀਂ ਗੁਆਂਢੀ ਪਿੰਡ ਦੇ ਆ, ਕੋਈ ਗੱਲਾਂ ਆਈਆਂ ਹੋਣਗੀਆਂ ਤੁਹਾਡੇ ਕੋਲ?
ਗੁਟਕਿਆਂ ਦੇ ਗੁਆਂਢੀ ਪਿੰਡ ਦੇ ਜਿਹੜੇ ਝਗੜਾ ਹੁੰਦਾ ਜੀ, ਜਿਹੜੇ ਰਹਿੰਦੇ ਆ ਜੀ, ਇਹ ਨਿਆਣਿਆਂ ਨੂੰ ਕੁੱਟਦੇ ਆ ਜੀ, ਦਾਰੂਆਂ ਪੀ ਕੇ ਮੋਟਰਾਂ 'ਤੇ ਗਾਲਾਂ ਕੱਢਦੇ ਆ ਜੀ, ਤੇ ਪਿੰਡਾਂ 'ਚ ਜੋ ਨਿਆਣੇ ਖੇਡਦੇ ਉਹਨਾਂ ਨੂੰ ਕੁੱਟਦੇ ਆ ਜੀ।
ਝਗੜਾ ਹੋਇਆ ਕੋਈ ਜਾਂ?
ਇਹ ਸਾਨੂੰ ਅਸੀਂ ਤਾਂ ਸਾਨੂੰ ਇਹੀ ਰਿਪੋਰਟਾਂ ਮਿਲੀਆਂ ਤੇ ਇਹ ਉਹਦਾ ਗਾਲਾਂ ਕੱਢਦੇ ਆ ਜੀ, ਨਿਆਣਿਆਂ ਨੂੰ ਕੁੱਟਦੇ ਆ ਜੀ। ਇਹ ਬਾਕੀ ਹੋਰ ਵੀ ਗਲਤ ਕੰਮ ਹੈ ਜਿਹੜੇ ਇਹ ਗੁਰਦੁਆਰਿਆਂ ਤੋਂ ਗੱਲੇ ਚੋਰੀ ਕਰਦੇ, ਜਿਹੜੀ ਸਮਾਧਾਂ ਹੁੰਦੀਆਂ ਉਹਨਾਂ ਵਿੱਚੋਂ ਹੀ ਗੱਲੇ ਚੋਰੀ ਕਰ ਚੁੱਕੇ ਇਹ। ਇਹ ਬਹੁਤ ਇਹਨਾਂ ਦੀ ਮਾੜੀ ਗੱਲ ਹੈ। ਤਾਂ ਅਸੀਂ ਇਹੀ ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਇਹਨਾਂ ਤੇ ਮਾੜਾ ਜਿਹਾ ਕੰਟਰੋਲ ਕਰੇ। ਇਹ ਜਿਹੜੀਆਂ ਵੋਟਾਂ ਇਹਨਾਂ ਦੀਆਂ, ਕੋਈ ਵੀ ਵੀਰ ਇਹਨਾਂ ਦੇ ਵੋਟ, ਆਧਾਰ ਕਾਰਡ ਉਹ ਨਹੀਂ ਬਣਨਾ ਚਾਹੀਦਾ।
ਬਿਲਕੁਲ, ਅਹ ਇਹਨਾਂ ਦੀ ਕੋਈ ਵੋਟ ਤੇ ਆਧਾਰ ਕਾਰਡ ਵਗੈਰਾ ਅਹ ਇੱਥੇ ਪੰਜਾਬ ਦੇ ਵਿੱਚ ਹੀ ਨਹੀਂ ਬਣਨਾ ਚਾਹੀਦਾ। ਇਹ ਅਹ ਮੌਕੇ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਅਹ ਇਹਨਾਂ ਦੀ ਅਪੀਲ ਹੈ। ਤੇ ਬਿਲਕੁਲ ਪਿੰਡ ਵਾਸੀਆਂ ਦਾ ਤੇ ਹੋਰ ਇੱਥੇ ਦੇਖ ਸਕਦੇ ਹੋ ਅੰਮ੍ਰਿ- ਅੰਮ੍ਰਿਤਸਰ ਤੋਂ ਵੀ ਆਏ ਹੋਏ ਨੇ ਅਹ ਕਿਸਾਨ ਜਥੇਬੰਦੀਆਂ ਪਹੁੰਚੇ ਤੇ ਲੱਖਾ ਸਿਧਾਣਾ ਜੋ ਕਿ ਪੰਜਾਬ ਦੀ ਇੱਕ ਅਹ, ਅਹ, ਆਵਾਜ਼ ਬਣ ਚੁੱਕਿਆ ਨੌਜਵਾਨ, ਉਹ ਵੀ ਇੱਥੇ ਥੋੜੀ ਦੇਰ ਤੱਕ ਪਹੁੰਚਣਗੇ। ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਗੱਲ ਸਾਹਮਣੇ ਆਈ ਹੈ ਉਹ ਇਹੀ ਗੱਲ ਹੈ ਕਿ ਵੀ ਜੋ ਬੱਚਿਆਂ ਨੇ ਵੀ ਗੱਲ ਕਹੀ ਹੈ ਕਿ ਵੀ ਇੱਥੇ ਜੋ ਯੂਪੀ ਦਾ ਜਾਂ ਬਿਹਾਰ ਦਾ ਕਲਚਰ ਹੈ, ਉਸ ਹਿਸਾਬ ਦੇ ਨਾਲ ਇਹ ਗੱਲਬਾਤ ਕਰਦੇ ਆ, ਸਿਗਰਟਾਂ ਪੀਂਦੇ, ਬੀੜੀਆਂ ਪੀਂਦੇ ਆ ਤੇ ਅ, ਜੋ ਗੁਟਕੇ ਵਗੈਰਾ ਥੁੱਕਦੇ ਰਹਿੰਦੇ ਆ, ਗਾਲਾਂ ਕੱਢਦੇ ਆ, ਧਾਰਮਿਕ ਸਥਾਨਾਂ ਦੇ ਵਿੱਚ ਵੀ ਅ, ਅਰਧਨਗਨ ਅਵਸਥਾ ਦੇ ਵਿੱਚ ਘੁੰਮਦੇ ਰਹਿੰਦੇ ਆ, ਬੇ ਬੇਅਦਬੀਆਂ ਦਾ ਡਰ ਹੈ ਤੇ ਧਾਰਮਿਕ ਸਥਾਨਾਂ ਦੇ ਉੱਪਰ ਚੋਰੀਆਂ ਵੀ ਕੀਤੀਆਂ ਇਹਨਾਂ ਨੇ। ਇਸ ਕਰਕੇ ਸਾਡੀ ਇਹ ਆਵਾਜ਼ ਹੈ ਕਿ ਇਹ ਇੱਥੋਂ ਜਾਣੇ ਚਾਹੀਦੇ। ਕੀ ਕਹਿੰਦੇ?
ਜਾਣੇ ਚਾਹੀਦੇ ਜੀ ਪੱਕਾ।
ਸਾਰੇ ਬੋਲੋ ਫਿਰ। ਜਾਣੇ ਚਾਹੀਦੇ?
ਹਾਂ ਜੀ, ਹਾਂਜੀ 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 ਹਾਂਜੀ
ਜਾਣੇ ਚਾਹੀਦੇ। ਬਿਲਕੁਲ, ਦੇਖੋ ਬੱਚੇ ਵੀ ਕਹਿ ਰਹੇ ਕਿ ਵੀ ਇਹ ਜਾਣੇ ਚਾਹੀਦੇ ਆ। ਤੇ ਸਾਡੇ ਮਾਰਸ਼ਲ ਨਿਊਜ਼ ਤੇ ਬਣੇ ਰਹੋ ਤੁਸੀਂ ਸਾਡੇ ਨਾਲ, ਅਸੀਂ ਬਣੇ ਹੋਏ ਆਪ ਜੀ ਦੇ ਨਾਲ। ਤੇ ਜੇਕਰ ਆਪ ਜੀ ਨੂੰ ਸਾਡੀਆਂ ਨਿਊਜ਼ ਪਸੰਦ ਆਉਂਦੀਆਂ ਤਾਂ ਪਲੀਜ਼ ਕਿਰਪਾ ਕਰਕੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਸਾਨੂੰ ਵੀ ਹੌਸਲਾ ਅਫਜ਼ਾਈ ਮਿਲਦੀ ਹੈ। Please, thank you.